ਘੱਲਾਂ ਆਲਾ ਚੇਤਕ, ਇਹ ਘੋੜੇ ਦੀ ਮੜਕ, ਬੜਕ ਤੇ ਰੜਕ ਪੂਰੀ ਦੁਨੀਆ 'ਚ ਮਸ਼ਹੂਰ ਹੈ। ਬਹੁਤ ਸਾਰੇ ਭਰਾ ਕਹਿੰਦੇ ਸੀ ਬਈ ਘੱਲਾਂ ਵਾਲਾ ਚੇਤਕ ਫੇਰ ਵਿਖਾਓ ਬਾਈ, ਹੁਣ ਕਿਵੇਂ ਲੱਗਦਾ ਹੈ? ਕਿਉਂਕਿ ਇਹ ਘੋੜੇ ਦੇ ਫੈਨਾਂ ਦੀ ਗਿਣਤੀ ਪੂਰੇ ਭਾਰਤ 'ਚ ਬਹੁਤ ਵੱਡੀ ਹੈ। ਬਹੁਤ ਸਾਰੇ ਭਰਾ ਇਹਨੂੰ ਵੇਖਣਾ ਚਾਹੁੰਦੇ ਆ, ਇਹਦੀ ਖੂਬਸੂਰਤੀ ਨੂੰ ਨਿਹਾਰਨਾ ਚਾਹੁੰਦੇ ਆ। ਲਓ ਬਈ, ਫੇਰ ਕਰ ਲਓ ਦਰਸ਼ਨ। ਇੰਨਾ ਦੱਸਦਾ ਕਿ ਹੁਣ ਇਹਦੀ ਉਮਰ ਸਿਰਫ ਤਕਰੀਬਨ ਸਵਾ ਕੁ 12 ਸਾਲ ਹੋਈ ਹੈ, ਪਰ ਘੋੜਾ ਲੱਗਦਾ ਅੱਜ ਵੀ 5 ਤੋਂ 6 ਸਾਲ ਦਾ ਹੈ। ਬਾਕੀ ਇੱਕ ਦਿਨ 'ਚ ਕਿੰਨੀਆਂ ਘੋੜੀਆਂ ਮੇਟ ਕਰ ਰਿਹਾ ਹੈ, ਉਹ ਵੀ ਬਾਪੂ ਜੀ ਹੋਣਾਂ ਦੱਸਿਆ ਹੈ, ਤੇ ਨਾਲ ਖੁਰਾਕ ਬਾਰੇ ਤੇ ਲੱਗਣ ਵਾਲੀਆਂ ਘੋੜਿਆਂ ਦੀਆਂ ਬਿਮਾਰੀਆਂ ਬਾਰੇ ਵੀ ਆਪਾਂ ਖਾਸ ਗੱਲਬਾਤ ਕੀਤੀ ਹੈ। ਅੱਜ ਦੀ ਵੀਡੀਓ ਬਹੁਤ ਖਾਸ ਹੈ, ਤੁਹਾਨੂੰ ਬਹੁਤ ਕੁਝ ਇਹ ਵੀਡੀਓ ਦੇ ਵਿੱਚ ਸਿੱਖਣ ਨੂੰ ਮਿਲੂਗਾ ਤੇ ਜਿੱਥੇ ਸਿੱਖਣ ਨੂੰ ਮਿਲੇ ਚੰਗੀ ਚੀਜ਼ ਦੀ ਤੇ ਜਾਣਕਾਰੀ ਵਾਲੀ ਵੀਡੀਓ ਦੀ ਅੱਗੇ ਵੱਧ ਚੜ੍ਹ ਕੇ ਸਾਂਝ ਜ਼ਰੂਰ ਪਾ ਦਿਆ ਕਰੋ, video share ਜ਼ਰੂਰ ਮਾਰ ਦਿਆ ਕਰੋ ਸੱਜਣੋ। ਇੱਕ ਵੀਡੀਓ ਦੇ ਵਿੱਚ ਜਿਹੜੇ ਭਰਾ ਘੋੜੀਆਂ ਵਾਲੇ ਹੜ੍ਹ ਪੀੜਤ ਹੈ, ਉਹਨਾਂ ਵਾਸਤੇ ਅੰਕਲ ਜੀ ਨੇ ਖਾਸ ਇੱਕ ਅਨਾਉਂਸਮੈਂਟ ਕੀਤੀ ਹੈ, ਉਹ ਵੀ ਮੇਰੇ ਭਰਾ ਜ਼ਰੂਰ ਧਿਆਨ ਨਾਲ ਸੁਣ ਲਿਓ। ਬਾਕੀ ਘੋੜਾ ਕਿਵੇਂ ਲੱਗਿਆ, ਉਹਦੇ ਬਾਬਤ ਵੀ ਕਮੈਂਟਾਂ 'ਚ ਦੱਸ ਦਿਓ ਤੇ ਅੰਕਲ ਜੀ ਹੋਣਾਂ ਨਾਲ ਗੱਲਬਾਤ ਕਰ ਲਿਓ, ਜਿਹੜੀਆਂ ਵੀ ਗੱਲਾਂ ਬਾਤਾਂ ਵੀਡੀਓ ਦੇ ਵਿੱਚ ਹੋਈਆਂ ਉਹਨਾਂ ਦੇ ਬਾਬਤ। ਬਾਕੀ ਘੋੜਾ ਤਾਂ ਬਾਈ ਆਪਾਂ ਸਾਰੇ ਜਾਣੇ ਤੁਹਾਨੂੰ ਪਤਾ ਹੈ ਕਿ ਇਹ ਘੋੜੇ ਨੁਕਰਿਆਂ ਦੇ ਵਿੱਚ ਜੇ ਗੱਲ ਕਰੀਏ ਤੇ ਇਹਦੀ ਗਰਦਨ ਦੇ ਤੇ ਛੋਟੇ ਕੰਨ ਦੇ ਫੈਨ ਆ। ਇਹ ਘੋੜੇ ਦੇ ਬੱਚੇ ਵੀ ਬਹੁਤ ਸਾਰੇ ਸਾਨ੍ਹ ਬਣ ਗਏ, ਉਹਨਾਂ ਬਾਰੇ ਵੀ ਗੱਲਬਾਤ ਕਰਾਂਗੇ। ਇੱਕ ਇਹਨਾਂ ਦੇ ਕੋਲ ਘੋੜਾ ਹੈ ਜੀ ਆ ਬਾਬਰ, ਇਸੇ ਚੇਤਕ ਘੋੜੇ ਦਾ ਹੀ ਬੱਚਾ ਹੈ। ਇਹ ਅੱਜ ਵੀਡੀਓ ਦੇ ਵਿੱਚ ਥੋੜ੍ਹੀਆਂ ਜਿਹੀਆਂ ਤੁਹਾਨੂੰ ਝਲਕੀਆਂ ਹੀ ਵਿਖਾਤੀਆਂ ਤੇ ਪ੍ਰੋਪਰ ਜਿਹੜੀ ਇਹਦਾ ਭਾਗ ਹੈ ਵੀਡੀਓ ਦਾ, ਇਹ ਇਕੱਲੇ ਘੋੜੇ ਬਾਬਰ ਦੀ, ਉਹ ਆਪਾਂ ਅਗਲੇ ਕੁਝ ਕੁ ਦਿਨਾਂ 'ਚ ਲੈ ਕੇ ਤੁਹਾਡੀ ਕਚਹਿਰੀ 'ਚ ਹਾਜ਼ਰ ਹੋਵਾਂਗੇ। ਬਾਕੀ ਜਿਨ੍ਹਾਂ ਭਰਾਵਾਂ ਨੇ ਪਿਛਲੀ video share ਕੀਤੀ, ਸੋਹਣੇ ਸੋਹਣੇ ਕਮੈਂਟ ਕਰਕੇ ਘੋੜੇ ਵਾਲੇ ਭਰਾਵਾਂ ਦਾ ਹੌਸਲਾ ਵਧਾਇਆ ਤੇ ਨਵਾਂ ਨਵਾਂ ਪੇਜ ਫੋਲੋ ਕੀਤਾ ਹੈ, ਉਹਨਾਂ ਵੀਰਿਆਂ 'ਚੋਂ ਕੁਝ ਭਰਾਵਾਂ ਦੇ ਨਾਮ ਨੇ ਜੀ: ਵੀਰ ਅਲੀ ਰਜ਼ਾ ਲਹਿੰਦੇ ਪੰਜਾਬ ਤੋਂ, ਰਣਜੀਤ ਸਿੰਘ, ਰਣਵੀਰ ਸਿੰਘ, ਜਸਪ੍ਰੀਤ ਸਿੰਘ ਬੈਂਸ, ਅਰਸ਼ਦੀਪ ਸੇਖੋਂ, ਪਿੰਦਰ ਬਰਾੜ, ਰੇਸ਼ਮ ਧਾਲੀਵਾਲ, ਜਾਵੈਦ ਰਾਣਾ, ਬਿੰਦਾ ਗੁੱਜਰ, ਪ੍ਰੇਮ ਕੁਮਾਰ, ਜਸਪਾਲ ਗਿੱਲ, ਗੁਰਵਿੰਦਰ ਬਦੇਸ਼ਾ, ਲਵਦੀਪ ਬਰਾੜ, ਸੰਘੇੜਾ ਹਰਪਿੰਦਰ, ਸਚਿਨ ਜਾਦਵ। ਆਜੋ ਕਰਦੇ ਹਾਂ ਗੱਲਬਾਤ, ਮਿਲਦੇ ਹਾਂ ਚਾਚਾ ਜੀ ਨੂੰ, ਸੁਣਦੇ ਹਾਂ ਗੱਲਾਂ ਬਾਤਾਂ। ਧੰਨਵਾਦ। ਹਾਂਜੀ, ਸਤਿ ਸ਼੍ਰੀ ਅਕਾਲ ਜੀ। Aam ton khaas channel ਦੀ ਨਵੀਂ ਵੀਡੀਓ ਦੇ ਵਿੱਚ ਇੱਕ ਵਾਰੀ ਤੋਂ ਫੇਰ ਸਾਰੇ ਸੱਜਣਾ ਮਿੱਤਰਾਂ ਦਾ, ਸਾਰੇ ਭਰਾਵਾਂ ਦਾ, ਸਾਰੇ ਸੂਝਵਾਨ ਸਰੋਤਿਆਂ ਦਾ ਇੱਕ ਵਾਰੀ ਤੋਂ ਫੇਰ ਸਵਾਗਤ ਕਰਦੇ ਹਾਂ ਤੇ ਜੀ ਆਇਆਂ ਆਖਦੇ ਹਾਂ। ਸੱਜਣੋ, ਜਿਹੜੇ ਭਰਾ ਆਪਾਂ ਨੂੰ ਫੇਸਬੁੱਕ ਤੇ ਦੇਖ ਰਹੇ ਆ, ਉਹਨਾਂ ਭਰਾਵਾਂ ਦਾ ਵੀ ਮਾਣ ਸਤਿਕਾਰ ਨਾਲ, ਅਦਬ ਨਾਲ ਸਵਾਗਤ ਕਰਦੇ ਹਾਂ ਤੇ ਜੀ ਆਇਆਂ ਆਖਦੇ ਹਾਂ। ਜਿਹੜੀ ਸ਼ਖਸੀਅਤ ਮੇਰੇ ਨਾਲ ਇਸ ਟਾਈਮ ਤੁਸੀਂ ਦੇਖ ਰਹੇ ਹੋ, ਮੈਨੂੰ ਐ ਲੱਗਦਾ ਹੈ ਕਿ ਕੋਈ ਇਹਨਾਂ ਦੀ ਤਾਰੀਫ ਦੇ ਵਿੱਚ ਮੇਰੇ ਲਫ਼ਜ਼ ਮੁੱਕ ਜਾਂਦੇ ਆ। ਬਹੁਤ ਵੱਡਾ ਨਾਮ, ਬਹੁਤ ਵੱਡੀ ਸ਼ਖਸੀਅਤ ਜਿਨ੍ਹਾਂ ਨੇ ਇੱਕ ਟ੍ਰੈਂਡ ਸਟਾਰਟ ਕੀਤਾ। ਮੈਨੂੰ ਲੱਗਦਾ ਹੈ ਕਿ ਜੇ ਕੁੰਡੀ ਧੌਣ ਤੇ ਛੋਟਾ ਕੰਨ ਦਾ ਟ੍ਰੈਂਡ ਜੇ ਸਟਾਰਟ ਹੋਇਆ ਹੈ ਤੇ ਉਹ ਚੇਤਕ ਘੋੜੇ ਦੀ ਬਹੁਤ ਵੱਡੀ ਦੇਣ ਹੈ ਇਸ ਮਸਲੇ 'ਚ ਵੀ, ਵੀ ਲੋਕਾਂ ਨੇ ਉਹ ਚੀਜ਼ ਨੂੰ ਬਹੁਤ ਪਸੰਦ ਕੀਤਾ। ਤੇ ਅੱਜ ਵੀ ਜੇ ਬ੍ਰਾਂਡ ਬਣਿਆ ਹੋਇਆ ਹੈ ਤੇ ਉਹਦੇ ਪਿੱਛੇ ਅੰਕਲ ਜੀ ਹੋਣਾਂ ਦੀ ਮਿਹਨਤ ਵੀ ਹੈ ਤੇ ਘੋੜੇ ਦੇ ਜਿਹੜੇ ਮੁਕੱਦਰ ਵੀ ਹੈ ਤੇ ਅੰਕਲ ਦੇ ਮੁਕੱਦਰ ਵੀ ਹੈ। ਬਾਕੀ ਮੈਨੂੰ ਐ ਲੱਗਦਾ ਹੁੰਦਾ ਹੈ ਕਿ ਯਾਰ ਐਡੀ ਸ਼ਖਸੀਅਤ ਹੋਵੇ ਤੇ ਉਹਦੇ ਬਾਰੇ ਸਾਰੇ ਭਰਾ ਹੀ ਜਾਣਦੇ ਹੁੰਦੇ ਆ। ਆਪਾਂ ਇਹਨਾਂ ਤੋਂ ਬਹੁਤ ਕੁਝ ਕਢਾ ਸਕਦੇ ਹਾਂ ਅੱਜ ਦੀ ਇੰਟਰਵਿਊ ਦੇ ਵਿੱਚ। ਅੱਜ ਘੋੜਿਆਂ ਦੇ ਬਾਰੇ ਤਾਂ ਤੁਹਾਨੂੰ ਦੱਸਣਾ ਹੀ ਹੈ, ਚੇਤਕ ਘੋੜਾ ਤੁਹਾਨੂੰ ਵਿਖਾਉਣਾ ਹੈ, ਬਾਬਰ ਘੋੜੇ ਦੀਆਂ ਵੀ ਝਲਕੀਆਂ ਵਿਖਾਵਾਂਗੇ, ਉਹਦੀ ਵੀਡੀਓ ਅਸੀਂ ਦੂਜੀ ਪਾਵਾਂਗੇ ਜੀ ਸੈਕੰਡ ਪਾਰਟ ਦੇ ਵਿੱਚ। ਸਾਰਾ ਕੁਝ ਤੁਹਾਨੂੰ ਕਲੀਅਰ ਕੱਟ ਬਾਬਰ ਦੇ ਬਾਰੇ ਉਹ ਵੀਡੀਓ ਦੇ ਵਿੱਚ ਗੱਲ ਕਰਾਂਗੇ। ਇਸ ਵੀਡੀਓ ਦੇ ਵਿੱਚ ਅੰਕਲ ਜੀ ਨਿੱਜੀ ਜਿਹੜਾ ਜੀਵਨ ਹੈ ਉਸ ਬਾਰੇ ਵੀ ਗੱਲ ਕਰਾਂਗੇ, ਪਿੰਡ ਦੇ ਇਤਿਹਾਸ ਬਾਰੇ ਵੀ ਗੱਲ ਕਰਾਂਗੇ ਤੇ ਘੋੜੇ ਬਾਰੇ ਤਾਂ ਆਪਾਂ ਕਰਨੀ ਹੈ। ਤੇ ਜਿਹੜੀਆਂ ਘੋੜਿਆਂ ਨੂੰ ਪ੍ਰੋਬਲਮਾਂ ਆਉਂਦੀਆਂ ਨੇ, ਜਾਂ ਪੇਟ ਦਰਦ ਹੋ ਗਿਆ, ਬੰਨ ਪੈ ਜਾਣਾ ਜਾਂ ਇਦਾਂ ਦੀਆਂ ਸਮੱਸਿਆ ਨੇ, ਉਹਨਾਂ ਦੇ ਹੱਲ ਕਿਵੇਂ ਕੀਤੇ ਜਾ ਸਕਦੇ ਆ ਦੇਸੀ ਤਰੀਕਿਆਂ ਨਾਲ, ਜਾਂ ਅੰਕਲ ਜੀ ਦਾ ਇਹਨਾਂ ਬਾਰੇ ਕੀ ਵਿਚਾਰ ਆ, ਉਹ ਆਪਾਂ ਲਵਾਂਗੇ। ਸਾਰੇ ਸੱਜਣਾਂ ਦਾ ਪਹਿਲਾਂ ਸਵਾਗਤ ਕਰਦੇ ਹਾਂ ਜੀ। ਆਪਣੇ ਨਾਲ ਨੇ ਸਰਦਾਰ ਨਛੱਤਰ ਸਿੰਘ ਜੀ, ਘੱਲ ਖੁਰਦ ਪਿੰਡ ਹੈ ਜੀ, ਜ਼ਿਲ੍ਹਾ ਹੈ ਫਿਰੋਜ਼ਪੁਰ। ਪਹਿਲਾਂ ਸਵਾਗਤ ਕਰਦੇ ਹਾਂ ਸਾਰੇ ਭਰਾਵਾਂ ਦਾ, ਫਿਰ ਜਾਣਕਾਰੀ ਦਿੰਦੇ ਹਾਂ ਜੀ। ਅੰਕਲ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਬਾਈ। ਚੜ੍ਹਦੀ ਕਲਾ ਚ ਜੀ?
ਕਿਰਪਾ ਮਹਾਰਾਜ ਦੀ।
ਅੰਕਲ, ਜਿੱਦਾਂ ਮੈਂ ਗੱਲ ਕੀਤੀ ਆ ਪਿੰਡ ਦੀ, ਭਲਵਾਨ ਜੀ ਨਾਲ ਬੈਠੇ ਆ, ਘੋੜੇ ਨੇ ਤਾਂ ਆਪਣਾ ਬਹੁਤ ਵੱਡਾ ਨਾਂ ਘੱਲ ਖੁਰਦ ਪਿੰਡ ਦਾ ਕੱਢਿਆ।
ਹਾਂਜੀ। ਹਾਂਜੀ। ਕੱਢਿਆ, ਹਾਂਜੀ।
ਉਸ ਤੋਂ ਪਹਿਲਾਂ ਜੇ ਗੱਲ ਕਰਾਂ ਪਿੰਡ ਦੇ ਇਤਿਹਾਸ ਦੀ ਤੇ ਥੋੜਾ ਜਿਹਾ ਉਹਦੇ ਬਾਰੇ ਵੀ ਵਿਚਾਰ ਚਰਚਾ ਕਰੀਏ ਜੀ।
ਪੁੱਤ, ਸਾਡੇ ਪਿੰਡ ਨਾ ਗੁਰੂ ਦੀ ਕਿਰਪਾ ਰਹੀ ਹੈ।
ਜੀ।
ਮੇਰਾ ਖਿਆਲ ਜਦੋਂ ਤੋਂ ਪਿੰਡ ਬੱਝਿਆ ਉਹ ਤੋਂ ਹੀ ਸਾਡਾ ਪਿੰਡ ਨਾਮ ਦੇ ਵਿੱਚ ਰਿਹਾ।
ਜੀ। ਜੀ।
ਜਿਹਨੂੰ ਆਪਾਂ ਸੁਰਖੀਆਂ ਕਹਿੰਦੇ, ਉਹ ਤੋਂ ਰਿਹਾ।
ਜੀ।
ਸਾਡੇ ਪਿੰਡ ਦਾ ਪਹਿਲਾਂ ਹੁੰਦਾ ਸੀਗਾ ਸਰਦਾਰ ਗਿਆਨ ਸਿੰਘ। ਉਹ ਨਿੱਕਾ ਨਾਮ ਗਿਆਨਾ ਕਹਿੰਦੇ ਸੀ। ਉਹ ਮੋਹਤਕਰ ਦਾ ਬਹੁਤ ਤਗੜਾ ਚੁਕਾਵਾ ਸੀਗਾ।
ਅੱਛਾ।
ਪੰਜਾਬ 'ਚ ਜਿਹਨੂੰ ਇੱਕ ਨੰਬਰ ਦਾ ਬੰਦਾ ਕਹਿੰਦੇ ਆ, ਉਹ ਸੀ।
ਜੀ।
ਉਸ ਤੋਂ ਬਾਅਦ ਦੇ ਵਿੱਚ ਸਾਡੇ ਸ਼ੇਰ ਸਿੰਘ ਨੰਬਰਦਾਰ।
ਜੀ।
ਉਹ ਬਹੁਤ ਤਗੜਾ ਬੋਰੀ ਦਾ ਚੁਕਾਵਾ ਸੀਗਾ।
ਅੱਛਾ।
ਯਾਨੀ ਪੰਜਾਬ ਛੱਡ ਕੇ ਜਾ ਵੜਦੇ, ਜਿੱਥੇ ਮੇਲੇ ਜਾ ਵੜਦਾ ਸੀਗਾ, ਕਹਿੰਦੇ ਘੱਲਾਂ ਸ਼ੇਰ ਸਿੰਘ ਆ ਗਿਆ।
ਅੱਛਾ।
ਤੇ ਛੱਡ ਕੇ ਜਾ ਵੜਦੇ ਸੀ।
ਜੀ।
ਉਦੋਂ ਬਾਅਦ ਚ ਇਹ ਮੇਰੇ ਭਰਾ ਵੀ ਹੈ ਤੇ ਮੇਰੇ ਉਸਤਾਦ ਵੀ ਹੈ।
ਜੀ।
ਤੇ ਇਧਰ ਬਾਈ ਮੇਲਾ ਸਾਹਿਬ ਬੈਠੇ ਹੈ।
ਨਹੀਂ, ਇਹ ਭਲਵਾਨੀ ਵਾਲੇ ਖੇਤਰ ਚ ਉਸਤਾਦ ਨੇ ਕਿ ਘੋੜਿਆਂ ਵਾਲੇ ਪਾਸੇ ਉਸਤਾਦ?
ਨਹੀਂ, ਭਲਵਾਨੀ ਹੈ ਬਸ।
ਭਲਵਾਨੀ ਵਾਲੇ ਪਾਸੇ।
ਮੇਰਾ ਪਿਓ ਤੇ ਇਹ ਬਾਈ ਮੇਲਾ ਸਿੰਘ ਤੇ ਬਾਈ ਮਹਿੰਦਰ ਸਿੰਘ ਪਹਿਲਵਾਨ।
ਜੀ।
ਇਹਨਾਂ ਦਾ ਨਾਮ ਸਰਦਾਰ ਮਹਿੰਦਰ ਸਿੰਘ ਪਹਿਲਵਾਨ ਹੈ।
ਜੀ।
ਇਹ ਬਹੁਤ ਤਗੜੇ ਭਲਵਾਨ ਹੋਏ ਆ।
ਜੀ।
ਤੇ ਪਹਿਲਾ ਪਰੜਾ ਜ਼ਿਆਦਾ ਭਲਵਾਨ ਜੀ।
ਹਾਂ।
ਸਭ ਤੋਂ ਪਹਿਲਾਂ ਪਰੜੇ ਸਟਾਰਟਿੰਗ ਕੀਤੀ ਸੀਗੀ।
ਜੀ।
ਉਦੋਂ ਬਾਅਦ ਚ ਬੋਰੀ ਬਾਰੀ ਵੀ ਚੱਕੀ ਬਹੁਤ ਜ਼ਿਆਦਾ।
ਜੀ।
ਯਾਨੀ ਪੰਜਾਬ ਪੱਧਰ ਨਾਂ ਸੀ ਇਹਨਾਂ ਦਾ ਵੀ। ਜਿੱਥੇ ਘੱਲਾਂ ਵਾਲਾ ਜਾ ਵੜਦੇ, ਕਹਿੰਦੇ ਘੱਲਾਂ ਵਾਲੇ ਆ ਗਏ ਤੇ ਹੁਣ ਚੱਲ ਗਏ ਛੱਡ ਕੇ। ਇਹੋ ਜਿਹੀ ਗੱਲ ਸੀਗੀ।
ਜੀ।
ਤੇ ਉਦੋਂ ਬਾਅਦ ਚ ਭਲਵਾਨ ਜੀ ਕੁਸ਼ਤੀ ਵੀ ਕੀਤੀ ਇਹਨਾਂ ਨੇ। ਕੁਸ਼ਤੀ ਜਿੰਨੇ ਕੁਸ਼ਤੀਆਂ ਮੇਰਾ ਖਿਆਲ ਲੜੇ ਆ ਤੇ ਇਹ ਢਹੇ ਨਹੀਂ ਕਿਸੇ ਚ। ਚਾਹੇ ਸਾਂਝੀ ਤੇ ਚਾਹੇ ਢਾਇਆ।
ਜੀ।
ਇਹੋ ਜਿਹੀ ਕੁਸ਼ਤੀ ਕੇ ਵਿਰਲੇ ਨੇ ਕੀਤੀ ਹੋਊਗੀ।
ਵਾਹ ਜੀ।
ਤੇ ਅੱਜ ਵੀ ਖਾੜੇ ਦੋ ਟਾਈਮ ਜਾਂਦੇ ਆ।
ਅੱਛਾ।
ਹਾਂ।
ਵਾਹ ਜੀ ਵਾਹ।
ਤੇ ਇਹਨਾਂ ਸ਼ੇਰ ਸਿੰਘ ਨੰਬਰਦਾਰ ਹੋ ਗਿਆ ਬੋਰੀ ਦੇ।
ਕਿੰਨੀ ਉਮਰ ਹੋ ਗਈ ਬਾਪੂ ਜੀ ਦੀ?
90 ਲਗਭਗ ਦੋਵੇਂ ਭਲਵਾਨ।
ਅੱਛਾ।
ਹਾਂ।
ਚਲ ਚੱਲ ਜਿੰਨੇ ਵੀ ਲਾ ਲਾ ਤੇ 90 ਦੇ ਲਗਭਗ ਹੋਣਗੇ। ਇਹਨਾਂ ਦੀ ਉਮਰ ਇਹ ਹੈ, ਅੱਜ ਵੀ ਖੜੇ ਜਾਂਦੇ ਆ, ਚਾਹੇ 85 84 ਕਹਿ ਲਓ।
ਬਾਪੂ ਦੇ ਕਹਿਣ ਦਾ ਭਾਵ ਇਹ ਹੈ ਕਿ ਹਜੇ ਮੈਂ ਜਵਾਨ ਆ, ਤੁਸੀਂ ਮੈਨੂੰ ਬੁੱਢਿਆਂ ਵਾਲੇ ਪਾਸੇ ਨਾ ਖੜੋ।
ਸਹੀ ਗੱਲ ਹੈ, ਸਹੀ ਗੱਲ ਹੈ। ਜਿਵੇਂ ਗੁਰਬਾਣੀ ਕਹਿੰਦੀ ਹੈ, ਪਿਤਾ ਕਾ ਜਨਮ ਕਿਆ ਜਾਣੇ ਪੂਤ।
ਜੀ।
ਹੁਣ ਆਪਾਂ ਇਹਨਾਂ ਦਾ ਪੱਕਾ ਆਈਡੀਆ ਲਾ ਨਹੀਂ ਸਕਦੇ ਉਮਰ ਦਾ। ਉਹਦਾ ਪੁਰਾਣਾ ਦੱਸਤਾ ਵੀ ਇੰਨੀ 83 84 ਸਾਲ, ਪਰ ਮੈਂ 90 ਦਾ ਆਈਡੀਆ ਲਾਉਂਦਾ ਵੀ 90 ਦੇ ਗੇੜ ਚ ਹੁਣ। ਮਿਹਨਤ ਖਾੜੇ 'ਚ ਅੱਜ ਵੀ ਦੋ ਟਾਈਮ ਕਰਦੇ ਆ।
ਅੱਛਾ।
ਦੋ ਟਾਈਮ ਖਾੜੇ ਦੇ ਵਿੱਚ ਮਿਹਨਤ ਕਰਦੇ ਆ।
ਜੀ। ਹੁਣ ਬਾਪੂ ਜੀ, ਜਿੱਦਾਂ ਕਹਿੰਦੇ ਹੁੰਦੇ ਨਾ ਕਿ ਘੋੜਾ ਸਾਹਣ ਤੇ ਪੁੱਤ ਭਲਵਾਨ ਘਰ ਖਾਂਦੇ ਆ ਤੇ ਔਖੇ ਬਹੁਤ ਆ ਸਾਂਭਣੇ।
4 ਵਜੇ ਜਾਣਾ, ਸ਼ਾਮ ਨੂੰ ਜਾਣਾ।
ਤੁਹਾਡਾ ਦੋਵਾਂ ਨਾਲ ਹੀ ਮੇਲ ਮਿਲਾਪ ਰਿਹਾ ਹੈ ਸ਼ੁਰੂ ਦੇ ਵਿੱਚ ਹੀ। ਤੁਹਾਨੂੰ ਕੀ ਅੰਤਰ ਲੱਗਦਾ ਹੈ ਕੋਈ ਘੋੜਾ ਸਾਂਭਣ ਦੇ ਵਿੱਚ ਤੇ ਭਲਵਾਨ ਸਾਂਭਣ ਦੇ ਵਿੱਚ, ਕਿ ਵਾਕਈ ਇੱਕੋ ਚੀਜ਼ ਹੀ ਹੈ?
ਨਹੀਂ, ਇਹ ਤਾਂ ਗੱਲਾਂ ਕਰਨ ਦੀਆਂ, ਆਪਦੇ ਕਰਮ ਹੀ ਖਾਂਦਾ ਹਰ ਕੋਈ। ਜੇ ਖਾਂਦਾ ਤੇ ਰੱਬ ਆਪੇ ਦੇ ਦਿੰਦਾ ਉਹਨੂੰ। ਹੁਣ ਮੈਂ ਇਹਨਾਂ ਨੂੰ ਪਤਾ ਭਲਵਾਨ ਜੀ ਨੂੰ, ਜਦੋਂ ਘੋੜਾ ਉੱਠਿਆ ਚੇਤਕ ਆਪਣਾ, ਤੇ ਉਦੋਂ ਮੇਰੇ ਮੁੰਡੇ ਤੋਂ ਘੋਲ ਲਏ ਸੀ ਮੈਂ। ਦੋ ਮੁੰਡਿਆਂ ਨੂੰ ਖੁਰਾਕ ਵੀ ਮੁੰਡਿਆਂ ਨੂੰ ਖੁਰਾਕ ਵੀ ਦਿੰਦਾ ਸੀ ਮੈਂ।
ਜਾਂਦੇ ਹੁੰਦੇ ਸੀ।
ਜੀ।
ਤੇ ਘੋੜੇ ਨੂੰ ਦਿੰਦਾ ਸੀਗਾ।
ਵਾਹ ਜੀ।
ਤੇ ਉਦੋਂ ਕਿਹੜਾ ਮੇਰੇ ਘੋੜੇ ਦੇ ਪੈਸੇ ਆਉਂਦੇ ਸੀਗੇ।
ਹਾਂ।
ਉਦੋਂ ਹੀ ਰੱਬ ਨੇ ਕੰਮ ਚਲਾਇਆ ਵਧੀਆ।
ਜੀ।
ਇਹ ਤਾਂ ਰੱਬ ਦਿੰਦਾ ਹੈ, ਇਹ ਭਲਵਾਨ ਤੇ ਸਾਹਣ ਸਾਰਾ ਸਾਂਝੇ ਹੁੰਦੇ ਆ।
ਇਹ ਭਲਵਾਨੀ ਕਰਦੇ ਕਰਦੇ ਨੌਜਵਾਨੀ ਦੇ ਵਿੱਚ ਨਛੱਤਰ ਸੋਹਣਾ ਨੂੰ ਘੋੜਿਆਂ ਦਾ ਸ਼ੌਂਕ ਪਿਆ ਤੇ ਪਰਿਵਾਰ ਦੇ ਵਿੱਚ ਪਹਿਲਾਂ ਹੀ ਸੀ ਘੋੜੇ?
ਨਹੀਂ, ਮੇਰਾ ਪਿਓ ਘੁਲਦਾ ਸੀ ਇਹਨਾਂ ਭਲਵਾਨਾਂ ਨੂੰ ਨਾ।
ਨਹੀਂ, ਘੋੜਿਆਂ ਦੇ ਸ਼ੌਂਕ ਦੀ ਗੱਲ।
ਘੋੜਿਆਂ ਦਾ ਉਹਨੂੰ ਸ਼ੌਂਕ ਸੀ।
ਘੋੜਾ ਸਾਡੇ ਤੋਂ ਦੱਸਿਆ ਸੀ ਅੱਗੇ ਵੀ ਘਰੇ ਗਰੀਬੀ ਸੀਗੀ।
ਘੋੜਿਆਂ ਦਾ ਮੋੜ ਕਿੱਦਾਂ ਕੱਟਿਆ? ਜੀ।
ਮੇਰੇ ਭੈਣਾਂ ਚਾਰ ਪੰਜ ਹੋ ਗਈਆਂ, ਕੰਮ ਕੋਈ ਚੱਲਦਾ ਨਹੀਂ ਸੀਗਾ। ਤੇ ਮੁੜ ਕੇ ਮੇਰੇ ਪਿਓ ਨੇ ਤਾਂਗਾ ਬਣਾ ਲਿਆ। ਉੱਥੋਂ ਮੁੜ ਕੇ ਫਿਰ ਕੰਮ ਹੌਲੀ ਸਟਾਰਟ ਹੋਇਆ ਕਿ ਮੇਰਾ ਬਾਬਾ ਸੀਗਾ, ਉਹਦੇ ਨਾਲ ਮੇਰੇ ਪਿਓ ਦੀ ਬਣਦੀ ਨਹੀਂ ਸੀਗੀ। ਉਹਨੇ ਪੈਲੀ ਵੰਡ ਕੇ ਨਾ ਦਿੱਤੀ, ਪੈਲੀ ਵੰਡ ਕੇ ਨਾ ਦੇਣ ਤੇ ਫਿਰ ਜਵਾਕ ਤਾਂ ਪਾਲਣੇ ਸੀਗੇ।
ਜੀ।
ਤੇ ਤਾਂਗਾ ਬਣਾ, ਤਾਂਗੇ ਤੋਂ ਫਿਰ ਹੌਲੀ ਹੌਲੀ ਸਾਡੇ ਇਹਨਾਂ ਦਾ ਸੀਗਾ ਆਪਣਾ ਦੂਜਾ ਉਸਤਾਦ ਆਨੰਦ, ਨੰਦ ਲਾਲ ਸੀ ਝੋਕ ਦਾ, ਹੁਣ ਝੋਕ ਆ ਉਹ।
ਜੀ।
ਨਾ ਹੁਣ ਬਠਿੰਡੇ ਆਏ ਵੇਲੇ, ਉਹਦਾ ਮੁੰਡਾ ਬੋਹੜ ਸਿੰਘ, ਤੇ ਉਹਨਾਂ ਸਿੱਖਿਆ ਨੇ ਘੋੜਿਆਂ ਦਾ ਕਾਰੀ ਕਾਫੀ ਦਵਾਈਆਂ ਦੁਈਆਂ।
ਜੀ।
ਤੇ ਉਦੋਂ ਬਾਅਦ ਚ ਫਿਰ ਹੌਲੀ ਹੌਲੀ ਆਹ ਦੂਜੀ ਲਾਈਨ ਬਣੀ ਘੋੜਿਆਂ ਦੀ।
ਜੀ। ਅੱਛਾ, ਜੇ ਚੇਤਕ ਘੋੜਾ ਤਾਂ ਸੱਜਣੋ ਸਾਰੇ ਹੀ ਭਰਾ ਜਾਣਦੇ ਆ, ਪਰ ਮੈਂ ਨਵੇਂ ਸਵਾਲ ਜਿਹੜਾ ਪਹਿਲੀ ਵਾਰੀ ਕੋਈ ਭਰਾ ਨਵੇਂ ਨਵੇਂ ਘੋੜਿਆਂ ਦਾ ਸ਼ੌਂਕ ਰੱਖਣ ਲੱਗੇ ਆ, ਉਹਨਾਂ ਦੀ ਜਾਣਕਾਰੀ ਲਈ ਬੇਸਿਕ ਜਿਹੇ ਜਿਹੜੇ ਸਵਾਲ ਆਪਣੇ ਹੁੰਦੇ ਆ ਵੀ ਕਿਹੜੇ ਘੋੜੇ ਦਾ ਬੱਚਾ ਹੈ, ਊਂ ਤਾਂ ਸਾਰੇ ਭਰਾ ਹੀ ਜਾਣਦੇ ਆ, ਪਰ ਮੇਰਾ ਐਜ਼ ਇੱਕ ਐਂਕਰ ਦੇ ਤੌਰ ਤੇ ਪੁੱਛਣ ਦਾ ਫਰਜ਼ ਬਣਦਾ ਕਿ ਨਵਾਂ ਭਰਾ ਭਾਵੇਂ ਇੱਕ ਵੀ ਵੇਖ ਰਿਹਾ, ਉਹਦੀ ਜਾਣਕਾਰੀ 'ਚ ਵੀ ਆਪਾਂ ਵਾਧਾ ਕਰਨਾ ਹੈ। ਅੱਛਾ, ਥੋੜਾ ਚੇਤਕ ਬਾਰੇ ਉਹ ਬੇਸਿਕ ਜਿਹੀਆਂ ਗੱਲਾਂ ਊਂ ਤਾਂ ਭਰਾ ਜਾਣਦੇ ਹੀ ਅੰਕਲ ਜੀ, ਬੇਸਿਕ ਜਿਹੀਆਂ ਗੱਲਾਂ ਵੀ ਕਿਹੜੇ ਘੋੜੇ ਦਾ ਬੱਚਾ ਹੈ, ਕਿੰਨੀ ਉਮਰ ਹੋ ਗਈ ਇਸ ਟਾਈਮ, ਕਿੰਨੀ ਹਾਈਟ ਹੈ, ਉਹ ਥੋੜਾ ਦੱਸ ਦਿਓ।
ਇਹਦੀ ਉਮਰ ਸਹੀ 12.25 ਸਾਲ ਹੈ।
12.25 ਸਾਲ ਜੀ।
12.25, 13 ਜਨਮ ਇਹਦਾ।
ਜੀ।
ਤੇ ਤੁਸੀਂ ਆਪ ਗਿਣ ਲਓ।
ਜੀ।
12.25 ਮੇਰਾ ਖਿਆਲ ਹਾੜ ਦੇ ਮਹੀਨੇ ਜਨਮ ਹੈ।
ਜੀ।
ਇਹ ਤੋਂ ਮਗਰ ਲੰਘ ਗਿਆ 25 ਹਾੜ ਸੀ ਸ਼ਾਇਦ।
ਜੀ।
ਹਾਂ, 25 ਹਾੜ ਸੀ ਉਹਨਾਂ ਜਨਮ ਇਹਦਾ।
ਤੇ ਹਾਈਟ ਦੀ ਬਾਪੂ ਜੀ?
ਹੇਠ ਬਸ ਸਾਰਾ ਮੁਲਕ ਜਾਣਦਾ, ਪੱਕੀ ਦੱਸਣੀ ਹੁਣ।
ਤੇ ਉਹ ਨਵੇਂ ਬੰਦੇ ਲਈ ਪੁੱਛਿਆ ਨਾ ਮੈਂ।
ਸਾਰਿਆਂ ਨੂੰ ਪਤਾ ਜੀ ਕਿਸੇ ਨੂੰ ਭੁੱਲ ਨਹੀਂ ਗਈ ਹੇਠ ਦਾ।
ਸਾਰਿਆਂ ਨੂੰ ਪਤਾ। ਜੀ।
ਸਾਰੇ ਹੀ ਜਾਣਦੇ। ਹੁਣ ਆਪਾਂ ਇਹਨੂੰ 70 ਇੰਚ ਕਹਿ ਦਈਏ, ਉਹਦਾ ਗੱਲਾਂ ਦਾ ਕੀ ਫਾਇਦਾ, ਸਭ ਜਾਣਦੇ। ਵਧੀਆ ਘੋੜਾ, ਵੱਡਾ ਘੋੜਾ ਹੈ।
ਬਾਈ ਜੀ, ਬ੍ਰਾਂਡ, ਇਹ ਤਾਂ ਇੱਕ ਬ੍ਰਾਂਡ ਪੈਦਾ
ਇਹਦੇ ਬੱਚੇ ਹੁਣ, ਇਹਨੇ ਬੱਚੇ 70 70 ਇੰਚ ਦੇ ਕਈ ਪੈਦਾ ਕਰਤੇ।
ਨਾਲੇ ਜਦੋਂ ਮੰਡੀ ਦੇ ਵਿੱਚ ਆਪਾਂ ਜਾਂਦੇ ਆ ਨਾ, ਆਪਾਂ ਅੱਗੇ ਵੀ ਗੱਲਾਂ ਕਰਦੇ ਹੁੰਦੇ ਆ ਵੀ ਤਕਰੀਬਨ ਹਰੇਕ ਟੈਂਟ ਦੇ ਵਿੱਚ ਹੀ ਚੇਤਕ ਦਾ ਬੱਚਾ ਖੜਾ ਹੁੰਦਾ। ਹਰੇਕ ਹੀ ਟੈਂਟ, ਭਾਵੇਂ ਮਾਝੇ 'ਚ ਚੱਲ ਜਾਓ, ਮਾਲਵੇ, ਇੰਡੀਆ ਦੇ ਕਿਸੇ ਵੀ ਹਿੱਸੇ 'ਚ ਮੰਡੀ ਲੱਗਦੀ ਹੈ, ਨੁਕਰਾ ਘੋੜਾ ਆਉਂਦਾ ਤੇ ਚੇਤਕ ਦੇ ਬੱਚੇ ਆਪਾਂ ਨੂੰ ਜ਼ਰੂਰ ਵੇਖਣ ਨੂੰ ਮਿਲਦੇ ਆ। ਤੇ ਹੁਣ ਤੱਕ ਜੇ ਅੰਕਲ ਮੋਟਾ ਮੋਟਾ ਜਿਹਾ ਹਿਸਾਬ ਲਾਈਏ ਤੇ ਕਿੰਨੇ ਕੁ ਬੱਚੇ ਹੋ ਗਏ ਹੋਣਗੇ ਵੈਸੇ ਇਹਨਾਂ 12 ਸਾਲਾਂ, ਸਵਾ 12 ਸਾਲਾਂ ਦੇ?
ਹੁਣ ਪੁੱਤ ਮੈਂ ਗੱਲ ਕਰਨੀ ਨਹੀਂ ਚਾਹੁੰਦਾ ਸੀ, ਤੂੰ ਤੋਰ ਲਈ ਆਪੇ ਹੀ।
ਜੀ।
ਮੈਂ ਇਸ ਵਿਸ਼ੇ ਤੇ ਗੱਲ ਕਰਨੀ ਨਹੀਂ ਸੀ।
ਜੀ।
ਹੁਣ ਲੋਕਾਂ ਨੇ ਟ੍ਰੈਂਡ ਚਲਾ ਲਿਆ ਵੀ ਘੋੜੀਆਂ ਮਿਲਦੀਆਂ ਨੇ, ਫੋਟੋ ਪਾਈ ਜਾਂਦੇ ਆ ਨੈੱਟ ਤੇ ਵੀ ਸਾਡੇ ਘੋੜੇ ਤੋਂ ਅੱਜ ਜੀ ਦੋ ਮਿਲ ਗਈਆਂ, ਚਾਰ ਮਿਲ ਗਈਆਂ, ਪੰਜ ਮਿਲ ਗਈਆਂ।
ਜੀ।
ਮੈਂ 10-10 ਘੋੜੇ ਦਿਹਾੜੀ ਦੀਆਂ ਮਿਲਾਈਆਂ।
ਜੀ, 10-10 ਘੋੜੀਆਂ।
10-10 ਘੋੜੀਆਂ ਅੱਜ ਤੱਕ ਨੈੱਟ ਤੇ ਨਹੀਂ ਕਿਤੇ ਪਾਈ।
ਅੱਛਾ, ਉਹਦੇ ਚੋਂ ਸੌਰੀ ਤੁਹਾਡੀ ਗੱਲ ਰੁਕਦੀ ਆ, ਜਿੱਦਾਂ ਮੰਨ ਲਓ 10 ਘੋੜੀਆਂ, ਹੁਣ ਜਿਹੜਾ ਸੁਣਨ ਵਾਲਾ ਭਰਾ ਹੈ, ਹੁਣ ਉਹ ਕਈ ਵਾਰ ਕਮੈਂਟ ਵੀ ਚਾਚਾ ਜੀ ਕਰਦੇ ਆ ਕਿ 10 ਘੋੜੀਆਂ ਦੇ ਵਿੱਚ ਸੀਮਨ ਦੀ ਕੁਆਲਿਟੀ ਘੋੜੀ ਗੱਭਣ ਰਹਿ ਜਾਂਦੀ ਸੀ ਜਾਂ ਸੀਮਨ ਦੀ ਕੁਆਲਿਟੀ ਮੇਨਟੇਨ ਕਿੱਦਾਂ ਹੁੰਦੀ ਹੈ?
ਇੱਕ ਮਿੰਟ। ਲੰਡਾ ਲੰਡੇ ਵਾਲਾ ਸੰਤੋਖ ਬਰੀਡਰ ਹੈ, ਉਹਨੇ ਨੌਵੀਂ ਘੋੜੀ ਭਰਾਈ ਸੀ ਪਰਾਰ, ਨੌਵੀਂ ਘੋੜੀ।
ਠੀਕ ਹੈ ਜੀ।
ਮੈਂ ਉਹਨੂੰ ਕਿਹਾ ਨਾ ਭਰਾ, ਉਹਨੇ ਖੁਦ ਭਰਾਈ ਸੀ ਤੇ ਘੋੜੀ ਨੂੰ ਸ਼ੇਰੀ ਸੀ ਘੋੜੀ ਦੀ।
ਅੱਛਾ ਜੀ। ਹਾਂ, ਨੌਵੀਂ ਘੋੜੀ ਮਿਲਾਈ ਸੀ ਉਹਨਾਂ ਨੇ।
ਹੁਣ ਜਦੋਂ ਮਰਜ਼ੀ ਉਹਨੂੰ ਫੋਨ ਲਾ ਪੁੱਛ, ਨੌਵੀਂ ਘੋੜੀ ਮਿਲਾਈ ਸੀ, ਸਵੇਰ ਦੇ ਮਿਲਾਈ ਉਹਦੇ 4 ਵਜੇ, ਉਹਦੇ ਚਾਰ ਘੋੜੀਆਂ ਤਾਂ ਉਹਦੇ ਖੜੇ ਖੜੇ ਮਿਲਾਈਆਂ ਉਹਦੇ 9 ਵਜੇ ਤੱਕ ਵੀ ਘੰਟੇ ਘੰਟੇ ਛੱਡੀ ਗਿਆ ਤੇ ਖੜੇ ਤੇ ਮੈਂ ਯਾਰ ਆਪ ਭਰਾ ਲਈਏ।
ਜੀ। ਵਾਹ ਜੀ।
ਮੈਂ ਉਹਨੂੰ ਕਿਹਾ ਮੈਂ ਜਾ ਵੜਾ ਅਗਲੀ ਹੀਟ ਤੇ ਭਰਾ ਲਈ, ਉਹਦਾ ਭਰਾ ਕੇ ਜਿਹੜੀ ਜਦੋਂ ਮਰਜ਼ੀ ਫੋਨ ਲਾ ਕੇ ਪੁੱਛ ਲੈਣ ਕੋਈ।
ਜੀ। ਹੂੰ।
ਮੈਂ ਗੱਲ ਜੇ ਕੱਚੀ ਗੱਲ ਨਹੀਂ ਕਿ ਜਰਨੀ ਕੀਤੀ।
ਜੀ।
10 ਘੋੜੀਆਂ ਭਰਾਈਆਂ ਚਿੱਤ ਕੋ ਦਿਹਾੜੀ 10 ਦਸੀਆਂ, ਪਰ 10 ਘੋੜਾ ਐ ਨਹੀਂ ਮਿਲਦਾ ਜਿਵੇਂ ਦੋ ਰਨ ਘੋੜਾ ਵਿਹਲਾ ਰਹਿ ਗਿਆ, ਦੋ ਰਨ ਘੋੜੀ ਆਈ ਕੋਈ ਨਹੀਂ ਤੇ ਅੱਜ 10 ਆ ਗਈਆਂ।
ਜੀ। ਹਾਂਜੀ। ਹਾਂਜੀ। ਜੀ।
ਇਹ ਵੀ ਇਕੱਲਾ ਚੇਤਕ ਕਿਹੜਾ ਮੇਲ ਸਕਦਾ ਨਹੀਂ, ਆਮ ਘੋੜੇ ਮੇਰੇ ਘਰੇ ਬਾਬਰ ਵੀ ਹੈਗਾ, ਬਾਬਰ ਨਹੀਂ ਮਿਲਦਾ।
ਜੀ। ਜੀ। ਹਾਂਜੀ।
ਅੱਛਾ, ਬਾਬਰ ਆਪਣੇ ਘਰੇ ਘੋੜਾ ਹੈਗਾ, ਬਾਬਰ ਦਿਹਾੜੀ ਤਿੰਨ ਘੋੜੀਆਂ ਮਸਾਂ ਮਿਲਦਾ, ਭਾਵੇਂ ਉਹ ਮਹੀਨਾ ਵਿਹਲਾ ਖੜਾ ਰਵੇ, ਉਹ ਦੋ ਤਿੰਨ ਵਾਲਾ ਹੀ ਹੈ।
ਹਾਂਜੀ। ਅੱਛਾ ਜੀ। ਜੀ।
ਚੇਤਕ ਨੂੰ ਇੱਕ ਦਿਨ ਘੋੜੀ ਨਾ ਪਵੇ ਤੇ ਪਰਸੋਂ ਅੱਜ ਵੀ ਮੈਂ 7-8 ਘੋੜੀਆਂ ਮਿਲਾ ਦੂੰਗਾ, ਜਦੋਂ ਮਰਜ਼ੀ ਮੇਰੇ ਨਾਲ ਕੋਈ ਸ਼ਰਤ ਲਾਉਣੀ ਲਾ ਸਕਦਾ ਇਹ ਗੱਲ ਦੀ।
ਹੂੰ।
ਮੇਰੇ ਨਹੀਂ ਇਸ ਚੀਜ਼ ਦੀ ਕੋਈ, ਜੇ ਮੈਂ ਆਖਿਆ ਵੀ ਮੈਂ ਇਹਨੂੰ ਕੋਈ ਦਵਾਈ ਦਿੰਦਾ, ਦਵਾਈ ਤਾਂ ਫਿਰ ਜੇ ਮੈਂ ਇਸ ਨੂੰ ਦੇਵਾਂ ਤਾਂ ਮੈਂ ਦੂਜੇ ਨੂੰ ਬਾਬਰ ਨੂੰ ਦੇਣਾ ਨਾਲ ਮੈਂ।
ਜੀ। ਉਹੀ ਮੈਂ ਪੁੱਛਣ ਲੱਗਾ ਸਾਂ ਵੀ ਇਹਨੂੰ ਕਿਹੜੀ ਦੇਸੀ ਖੁਰਾਕ ਚੱਲਦੀ ਹੈ, ਖੁਰਾਕ ਦੇ ਰੂਪ ਚ ਕੀ ਦੇ ਰਹੇ ਹੋ ਘੋੜੇ ਨੂੰ ਜੀ?
ਨਹੀਂ ਪੁੱਤ, ਤੈਨੂੰ ਦੱਸ ਕੇ ਹਟਿਆ ਵੀ ਕੁਦਰਤ ਦੀ ਗੱਲ ਹੈ ਇਹ।
ਜੀ।
ਜੇ ਮੈਂ ਇਸ ਨੂੰ ਖੁਰਾਕ ਦੇ ਸਕਦਾ ਤਾਂ ਬਾਬਰ ਨੂੰ ਵੀ ਦੇ ਸਕਦਾ।
ਦੇ ਸਕਦਾ।
ਉਹਦੀ 50,000 ਫੀਸ ਹੈ ਤੇ ਮੈਂ 10 ਘੋੜੀਆਂ ਉਹ ਤੋਂ ਭਰਾ ਕੇ 5 ਲੱਖ ਉਹਦਾ ਹੀ ਕਮਾ ਸਕਦਾ।
ਹੂੰ। ਹੂੰ।
ਪਰ ਨਹੀਂ, ਜੇ ਕੁਦਰਤੀ ਗੱਲ ਹੁੰਦੀ ਹੈ, ਜਿਹੜੇ ਚੀਜ਼ ਨੂੰ ਵਰ ਵੇਖ ਕੇ ਕੁਦਰਤੀ ਵਰਨਾ ਕਿਸੇ ਚੀਜ਼ ਨੂੰ, ਉਹ ਚੇਤਕ ਜ਼ਰੂਰ ਮਿਲ ਜਾਂਦਾ।
ਹੂੰ।
ਬਾਬਰ ਤਾਂ ਦੋ ਤਿੰਨ ਘੋੜੀਆਂ ਹੱਦ ਉਹਦੀਆਂ।
ਜੀ।
ਪਹਿਲੀ ਗੱਲ ਤਾਂ ਮੈਂ ਜਵਾਬ ਹੀ ਦੇ ਦਿੰਦਾ, ਮੈਂ ਤੀਜੀ ਘੋੜੀ ਛੱਡਦਾ ਹੀ ਨਹੀਂ, ਦੋਵਾਂ ਤੇ ਛੱਡਦਾ।
ਜੀ। ਜੀ। ਜੀ।
ਹੋਰ ਉਹਨੂੰ ਕੋਈ ਪ੍ਰੋਬਲਮ ਨਹੀਂ, ਵਰਦਾ ਵਧੀਆ, ਕੋਈ ਚੱਕਰ ਨਹੀਂ ਗਾ।
ਜੀ।
ਪਰ ਮੈਨੂੰ ਲੱਗਦਾ ਵੀ ਦੂਜੀ ਤੀਜੀ ਘੋੜੀ ਤੋਂ ਵੱਧ ਮੇਲ ਨਹੀਂ ਸਕਦਾ, ਮੈਨੂੰ ਪਤਾ ਵਾ।
ਹੂੰ।
ਆਪਾਂ ਨੂੰ ਪਹਿਲਾਂ ਤੱਤ ਨੂੰ ਜਦੋਂ ਨਾ ਪੁਰਾਣੇ ਸਵਾਰ ਜੋ ਘੋੜੇ ਚੜ੍ਹਦੇ ਸੀਗੇ ਤੇ ਘੋੜਿਆਂ ਪਾ ਲੱਗਦਾ ਮੇਰਾ ਘੋੜਾ ਥੱਕ ਗਿਆ, ਉਹ ਸਵਾਹ ਦਵਾ ਲੈਂਦੇ ਸੀਗੇ।
ਹਾਂਜੀ। ਹੂੰ। ਜੀ।
ਬਲ ਦਬਾਉਣ ਵਾਲੇ ਬਲ ਦਬਾਉਣ ਨਾਲ ਪਾ ਲੱਗਦੇ ਵੀ ਮੇਰਾ ਬਲਦ ਥੱਕ ਮੰਨਦਾ।
ਹੂੰ।
ਉਹਨਾਂ ਨੇ ਹਲ ਰੋਕ ਕੇ ਤੇ ਜਾਂ ਪਿਸ਼ਾਬ ਕਰਨ ਬਹਿਣਾ ਜਾਂ ਗੇੜਾ ਗੂੜਾ ਦੇਣ ਜਾ ਵੜਨਾ ਉਹੀ।
ਜੀ।
ਇਹ ਨਹੀਂ ਗੱਲ ਵੀ ਉਹ ਜਦੋਂ ਭੈਣਾਂ ਡੈਪੀ ਆਈ ਡੈਪਿਆ ਉਹ ਫੇਰ ਉਠਾਉਣਾ ਉਹਨੂੰ।
ਹੂੰ।
ਸਿਆਣੇ ਬੰਦਿਆਂ ਦੀ ਗੱਲਾਂ ਸੀ ਇਹ, ਸਮਝਣ ਦੀ ਗੱਲ ਹੁੰਦੀ ਹੈ। ਠੀਕ ਹੈ ਨਾ ਗੱਲ?
ਹੂੰ, ਬਿਲਕੁਲ ਜੀ।
ਹਾਂ, ਉਹ ਤੋਂ ਗੱਲ ਇਉਂ ਆ ਵੀ ਹੁਣ ਲੋਕੀ ਫੋਟੋ, ਅੱਗੇ ਪੁਰਾਣੇ ਬੰਦੇ ਘੋੜਾ ਬੁੜੀਆਂ ਕੋਲੇ ਦੀ ਬੰਨ੍ਹਦੇ ਸੀ, ਪਾਸੇ ਬੰਨ੍ਹਦੇ ਸੀਗੇ।
ਜੀ।
ਤੇ ਹੁਣ ਯਾਰ ਫੋਟੋ ਮਿਲਦੀਆਂ ਨੇ, ਪਾਈ ਜਾਂਦੇ ਐ। ਯਾਰ ਉਹ ਭੈਣਾਂ ਨੇ ਆਪਣੀਆਂ ਧੀਆਂ ਭੈਣਾਂ ਨੇ ਵੇਖਣੀਆਂ, ਕੋਈ ਆਪਣੇ ਮਾਮੇ ਦੀ ਬੇਟੀ, ਕੋਈ ਜਾਣੀ ਸਾਰੀਆਂ ਆਪਣੇ ਭੈਣਾਂ ਧੀਆਂ ਹੀ ਐ, ਨੈਟ ਤੋਂ ਚਲਾਉਂਦੀਆਂ ਵੇਂਹਦੀਆਂ, ਕੋਈ ਸਿਆਣੀ ਗੱਲ ਨਹੀਂ ਕੋਈ।
ਤੁਹਾਡੇ ਕਹਿਣ ਦਾ ਭਾਵ ਜਿਹੜੀ ਜਦੋਂ ਹਾਂ ਜੀ, ਤੇ ਉਹ ਨਹੀਂ ਪਾਉਣੀ ਚਾਹੀਦੀ ਜੀ।
ਜੇ ਘੋੜੀਆਂ ਤੁਹਾਡੇ ਘੋੜੇ ਮਿਲਦੀਆਂ ਨਾ, ਤੇ ਹੁਣ ਤੂੰ ਆਖਿਆ ਵੀ ਤੇਰੇ ਘੋੜੇ ਬੱਚੇ ਮੇਲੇ 'ਚ ਖੜੇ ਐ, ਤੇ ਉਹ ਪੁੱਤ ਰਿਕਾਰਡ ਦੱਸਦੇ ਘੋੜਿਆਂ ਦੇ, ਬੱਚੇ ਦੱਸਦੇ ਤੇ ਬੱਚੇ ਹੈਗੇ ਐ।
ਜੀ, ਰਿਕਾਰਡ ਦਾ ਜੀ ਬਿਲਕੁਲ।
ਇਹ ਕਹਿਣ ਨਾਲ ਗੱਲ ਨਹੀਂ ਕੋਈ ਵੀ ਮੈਂ ਕਹਿ ਦੂੰ 10 ਘੋੜੀਆਂ ਮਿਲ ਗਈਆਂ, 10 ਦੇ ਬੱਚੇ ਕਿੱਧਰ ਗਏ?
ਹੂੰ ਹੂੰ
10 10 ਘੋੜਿਆਂ ਦਿਹਾੜੀ ਲੋਕੀ ਵਿਖਾਈ ਜਾਂਦੇ, ਇੱਕੋ ਘੋੜੀ ਫੋਟੋ ਇੱਧਰੋਂ ਖਿੱਚ ਲਈ, ਇੱਧਰੋਂ ਖਿੱਚ ਲਈ, ਪਿੱਛੋਂ ਖਿੱਚ ਲਈ, ਅੱਗੋਂ ਖਿੱਚ ਲਈ ਫੋਟੋ, ਇਹ ਘੋੜੀ ਚਾਰ ਆਈ ਵਿਖਾਤੀ, ਤੇ ਬੱਚੇ ਕਿੱਧਰ ਗਏ ਹੁੰਦੇ?
ਹੂੰ ਹੂੰ ਜੀ ਜੀ। ਹੂੰ ਹਾਂ, ਚਲੋ ਤੁਸੀਂ ਭਰਾਵਾਂ ਨੇ ਰਿਕਾਰਡ ਵੀ ਰੱਖਣਾ, ਤੁਸੀਂ ਰਿਕਾਰਡ ਰੱਖ ਸਕਦੇ ਹੋ ਕਿਉਂਕਿ ਸੋਸ਼ਲ ਮੀਡੀਆ ਤੇ ਅਗਲੇ ਨੂੰ ਹੁੰਦਾ ਵੀ ਸਾਰੀ ਉਮਰ ਲਾਈਫ ਟਾਈਮ ਲਈ ਰਹਿਣੀ ਚੀਜ਼।
ਚਾਰ ਘੋੜੀਆਂ ਦਿਹਾੜੀ ਦੇ ਮਿਲਦੇ ਵਿਖਾਤੀਆਂ।
ਪਰ ਚਾਚਾ ਜੀ ਦੇ ਕਹਿਣ ਦਾ ਮਤਲਬ ਇਹ ਆ ਵੀ ਜਦੋਂ ਘੋੜਾ ਮੇਟ ਕਰਦਾ ਘੋੜੀ, ਵੀ ਉਹ ਚੀਜ਼ ਤੁਸੀਂ ਨਾ ਵਿਖਾਓ, ਉਹ ਨਹੀਂ ਪਾਉਣੀ ਚਾਹੀਦੀ।
ਨਹੀਂ ਪਾਉਣੀ ਚਾਹੀਦੀ, ਮਾੜੀ ਗੱਲ ਆ। ਹੋਰ ਵੇਖੋ ਪਾਉਣ ਆਪਾਂ ਨੂੰ ਗੱਲ ਕੋਈ ਨਹੀਂ, ਪਰ ਇਹ ਗੱਲ ਚੰਗੀ ਨਹੀਂ।
ਹਾਂ ਜੀ।
ਫਿਰ ਤਾਂ ਹੋਰ ਦੱਸਦਾ ਮੈਂ ਗੱਲ, ਜਿਹੜੇ ਨਾਮੀ ਘੋੜੇ ਆ, ਆਪਣਾ ਘੋੜਾ ਹੋ ਗਿਆ, ਮੈਂਟੂ ਵਾਲਾ ਸਮੁੰਦਰ ਹੋ ਗਿਆ, ਦੋ ਤਿੰਨ ਘੋੜੇ ਹੋਰ ਵੀ ਹੈਗੇ ਚੰਗੇ ਚੰਗੇ, ਕਾਲਾ ਕਾਂਟਾ ਹੋ ਗਿਆ, ਇਹਨਾਂ ਦਾ ਹੋ ਗਿਆ ਪੰਦਰਣੀ ਵਾਲਿਆਂ ਦੇ, ਕਿਤੇ ਘੋੜੀ ਮਿਲਦੀ ਫੋਟੋ ਪੈਂਦੀ ਵਿਖਾ ਦੀ।
ਜੀ। ਜੀ। ਜੀ।
ਜਿਹੜੇ ਬੰਦਿਆਂ ਨੂੰ ਘੋੜਿਆਂ ਨੂੰ ਘੋੜੀਆਂ ਮਿਲਦੀਆਂ ਨਹੀਂ ਪਾਉਂਦੇ।
ਹੂੰ ਹੂੰ
ਡਾਕਟਰ ਸੁਖਦੇਵ ਹੋ ਗਿਆ ਚੰਦਬਾਜੇ ਵਾਲਾ, ਡਾਕਟਰ ਸਿੰਗਲਾ ਹੋ ਗਿਆ, ਇੱਕ ਸੱਤਾ ਹੀ ਮੁੰਡਾ ਮਰਖਾਈ ਦਾ ਵਧੀਆ ਹੈਗਾ।
ਜੀ। ਜੀ। ਜੀ।
ਚੰਗੇ ਚੰਗੇ ਮੁੰਡੇ ਹੁਣ ਵੀ ਡਾਕਟਰ ਮੈਂ ਨਿਗਾਹ ਪੰਜ ਸੱਤ ਹੈਗੇ ਆ, ਉਹ ਘੋੜੀ ਚੈੱਕ ਕਰਦੀ ਫੋਟੋ ਨਹੀਂ ਪਾਉਂਦੇ।
ਜੀ।
ਜਿਹੜੇ ਮੇਰੇ ਕੋਲ ਨਹੀਂ ਜਾਣਦੇ ਤੇ ਉਹ ਪਾ ਕੇ ਬਾਂਹ ਦੇ ਚੈੱਕ ਕਰਦੇ ਵਿਖਾਈ ਜਾਂਦੇ ਲੋਕ, ਇਹ ਕੀ ਗੱਲਾਂ ਵਿਖਾਉਣੇ ਗੱਲਾਂ।
ਹੂੰ
ਜੇ ਕੋਈ ਜਾਣਦੇ ਲੋਕੀ ਆਪੇ ਤੁਹਾਡੇ ਮਗਰ ਆਉਣੇ, ਕਿਸੇ ਦੀ ਲੋੜ ਹੀ ਪੈਣੀ ਕਹੋ।
ਜੀ।
ਠੀਕ ਹੈ ਨਾ ਗੱਲ?
ਗੱਲ ਮਿਹਨਤ ਦੀ ਹੈ ਸੱਜਣੋ, ਜਦੋਂ ਤੁਹਾਡੀ ਮਿਹਨਤ, ਤੁਹਾਡਾ ਕੀਤਾ ਸਬਰ ਬੋਲਦਾ ਹੈ ਨਾ, ਤੇ ਫਿਰ ਉੱਥੇ ਕੋਈ ਚੀਜ਼ ਨਹੀਂ ਬੋਲਦੀ, ਫਿਰ ਸਾਰੀਆਂ ਚੀਜ਼ਾਂ ਚੁੱਪ ਹੋ ਜਾਂਦੀਆਂ।
ਹਾਂ, ਕੋਈ ਚੀਜ਼
ਜਦੋਂ ਅੰਕਲ ਦੀ ਗੱਲ ਕੋਲੋਂ ਰਿਕਾਰਡ ਬੋਲਦੇ ਆ, ਤੇ ਅੱਜ ਇਹਨਾਂ ਦੇ ਘੋੜੇ ਦੇ ਵੀ ਪ੍ਰਮਾਤਮਾ ਦੀ ਕਿਰਪਾ ਨਾਲ ਰਿਕਾਰਡ ਬੋਲਦੇ ਆ, ਤਾਂ ਹੀ ਆਪਾਂ ਅੱਜ ਇੱਥੇ ਇਕੱਠੇ ਹੋਏ ਆ। ਅੱਛਾ ਅੰਕਲ, ਹੁਣ ਜੇ ਗੱਲ ਕਰੀਏ ਵੀ ਮੈਨੂੰ ਉਹ ਵੀ ਪਤਾ ਲੱਗਦਾ ਜਿੱਦਾਂ ਤੁਸੀਂ ਕਿਹਾ ਵੀ ਘੋੜੀ ਬਹੁਤ ਮਿਲਦੀ ਹੈ, ਤੇ ਹੁਣ ਇਸ ਟਾਈਮ ਤੇ ਫੀਸ ਚੇਤਕ ਦੀ ਉਹ ਹੀ ਰੱਖੀ ਹੈ ਜਾਂ ਇਹਦੇ ਖਾਤਰ ਵੀ ਕੋਈ ਸੁਝਾਅ ਹੈ ਜੀ?
ਪੁੱਤ, ਫੀਸ ਚੇਤਕ ਦੀ ਅੱਜ ਹੈ, ਅੱਜ ਦੀ ਤਰੀਕ ਦੇ ਵਿੱਚ ਫਿਲਹਾਲ 31,000 ਰੁਪਈਆ ਹੀ ਹੈ, ਬਾਬਰ ਦੀ 61,000 ਰੁਪਈਆ ਹੀ ਹੈ।
31,000 ਜੀ। ਜੀ।
ਆਉਣ ਵਾਲੇ 26 ਦੇ ਦੂਜੇ ਮਹੀਨੇ ਵਿੱਚ, 26 ਦੇ ਦੂਜੇ ਮਹੀਨੇ ਵਿੱਚ ਚੇਤਕ ਦੀ 41,000 ਕਰ ਲੈਣੀ ਹੈ, ਬਾਬਰ ਦੀ 71 ਕਰ ਲੈਣੀ ਹੈ।
ਜੀ। ਜੀ। ਜੀ।
ਤੈਨੂੰ ਅੱਜ ਮੈਂ ਤਾਂ ਸੱਦਿਆ video ਵਾਸਤੇ, ਅੱਜ ਆਪਾਂ ਲੋਕਾਂ ਦੀ ਮਦਦ ਕਰਨੀ ਹੈ।
ਜੀ। ਜੀ।
ਜਿਹੜੇ ਵੀਰ ਨੋਟ ਕਰ ਲੈਣਾ, ਜਿਨ੍ਹਾਂ ਦੇ ਹੜ੍ਹ ਦੇ ਨਾਲ ਨੁਕਸਾਨ ਹੋਇਆ, ਚਾਹੇ ਜ਼ਰੂਰੀ ਨਹੀਂ ਵੀ ਇਹ ਇਸੇ ਦਰਿਆ ਵਾਲੇ ਪਾਸੇ, ਕਿਤੇ ਵੀ ਪਾਣੀ ਦਾ ਨੁਕਸਾਨ ਹੋਇਆ ਕਿਸੇ ਪਾਸੇ ਵੀ, ਤੇ ਉਹਨਾਂ ਨੂੰ ਅੱਧੀ ਫੀਸ ਲਵਾਂਗੇ, ਬਾਬਰ ਦੀ ਵੀ ਚੇਤਕ ਦੀ ਵੀ।
ਜੀ। ਜੀ। ਹੂੰ ਹੂੰ
ਚੇਤਕ ਦੀ 31,000 ਰੁਪਇਆ, 21,000 ਰੁਪਇਆ ਲਊਂਗਾ ਆਉਂਦੀ ਵਾਢੀ ਤੱਕ, ਕਣਕ ਦੀ ਵਾਢੀ ਤੱਕ, ਉਹ ਚੌਥਾ ਮਹੀਨਾ ਦਾ, 26 ਚੌਥਾ ਮਹੀਨਾ, ਤੇ ਬਾਬਰ ਦੀ 35,000 ਰੁਪਇਆ ਲਊਂਗਾ।
ਹੂੰ ਜੀ। ਜੀ। ਜੀ।
ਲੋਕੀ ਕਿਰਪਾ ਕਰਕੇ ਝੂਠ ਨਾ ਮਾਰਨ ਮੇਰੇ ਵੀਰ, ਜਿਨ੍ਹਾਂ ਨੁਕਸਾਨ ਹੋਇਆ ਉਹੀ ਦੱਸਣ, ਬਾਕੀ ਕਿਸੇ ਦੇ ਮੂੰਹ ਤੇ ਲਿਖਿਆ ਨਹੀਂ।
ਜੀ। ਹੂੰ
ਜੇ ਕੋਈ ਆ ਕੇ ਕਹੂਗਾ ਤੇ ਮੈਂ ਤਾਂ ਉਹਦੀ ਜੋ ਵੀ ਆ ਜਾਊਗਾ ਉਹਦੀ ਗੱਲ ਮੰਨਾਂਗੇ ਵੀ ਸੱਚ ਹੈ।
ਜੀ।
ਸੱਚ ਝੂਠ ਮਾਰਨ ਵਾਲੇ ਦੀ ਮਰਜ਼ੀ ਹੈ ਕਿ ਮੈਂ ਕਿਸੇ ਪਿੰਡ ਦਾ ਪੁੱਛਣ ਨਹੀਂ ਜਾਣਾ ਵੀ ਤੇਰਾ ਨੁਕਸਾਨ ਹੋਇਆ ਕਿ ਨਹੀਂ ਹੋਇਆਗਾ, ਇਹ ਇਮਾਨਦਾਰੀ ਅਗਲੇ ਦੀ ਹੈ।
ਮਰਜ਼ੀ ਹੈ ਜੀ। ਹੂੰ
ਬਾਕੀ ਰਹੀ ਗੱਲ ਘੋੜੀਆਂ ਦੀ, ਆਹ ਮੁੰਡੇ ਪੁੱਛ ਲੈ, ਕੱਲ੍ਹ ਵੀ ਘੋੜੀ ਮਿਲਾ ਕੇ ਲਗਾਏ ਹੈ, ਪਰਸੋਂ ਬਠਿੰਡੇ ਹੀ ਘੋੜੀ ਚੇਤਕ ਕੋਲ ਮਿਲੀ ਹੈ।
ਜੀ। ਅੱਜ ਵੀ ਵੀਰ ਹੋਣਾਂ ਨੇ ਇੱਕ ਘੋੜੀ ਮਿਲਾਈ ਨੀਲੀ।
ਅੱਜ ਹੀ ਮਿਲੀ ਹੈ, ਅੱਜ ਕੁਦਰਤੀ ਆ ਗਏ ਹੈ।
ਹਾਂਜੀ।
ਲੋਕੀ ਘੋੜੀਆਂ ਪਾਸੇ ਬਣਾਉਂਦੇ ਆ। ਤੇ ਮੈਂ ਕੱਲ੍ਹ ਇਹਨੇ ਘੋੜੀ ਮੋੜੀ ਆ, ਮੈਂ ਯਾਰ ਲੈ ਜਾਓ, ਸਾਡੇ ਕੋਲ ਟਾਈਮ ਨਹੀਂ, ਕੱਲ੍ਹ ਵੀਡੀਓ ਬਣਾਉਣੀ ਹੈ। ਲੋਕੀ ਤੇ ਘੋੜੀਆਂ ਵਿਖਾਉਂਦੇ, ਮੈਂ ਨਾ ਸਾਡੇ ਕੋਲ ਮਿਲਣਾ ਹੀ ਹੈ। ਲੋਕੀ ਘੋੜੀਆਂ ਖੜਾ ਲੈਂਦੇ ਘਰੇ।
ਜੀ।
ਪਰਸੋਂ ਬਠਿੰਡੇ ਘੋੜੀ ਮਿਲ ਕੇ ਗਈ ਹੈ।
ਜੀ।
ਉਹਨੂੰ ਮੈਂ ਤੋਰਤਾ, ਮੈਂ ਯਾਰ ਤੂੰ ਕੱਲ੍ਹ ਨੂੰ ਅੱਜ ਸ਼ਾਮ ਨੂੰ ਘੋੜੇ ਜਾਣੀ ਉਹ।
ਜੀ।
ਮੈਂ ਕਿਹਾ ਪਰਸੋਂ ਸ਼ਾਮ ਨੂੰ ਆਈ।
ਜੀ।
ਸਾਡੇ ਕੋਲ ਟਾਈਮ ਨਹੀਂਗਾ ਘੋੜੀ ਦਾ ਇੱਥੇ ਬੰਨਣ ਦਾ।
ਜੀ। ਜੀ।
ਅਸੀਂ ਪੁੱਤ ਕੋਈ ਗੱਲ ਨਹੀਂ, ਵਿਖਾਵੇ ਦੀ ਗੱਲ ਨਹੀਂ ਕੋਈ।
ਜੀ।
ਜਿਹੜਾ ਆਪਣਾ ਰੱਬ ਨੇ ਤੁਹਾਡੇ ਬਖਸ਼ਿਸ਼ ਹੈਗੀ ਹੈ, ਨਾਂ ਹੈ, ਉਹ ਰੱਬ ਨੇ ਬਣਾਉਣਾ ਹੈ। ਪਰ ਬੱਚੇ ਦੱਸਦੇ ਘੋੜੇ ਵੀ ਅਸੀਂ ਚੇਤਕ ਦੇ ਬੱਚੇ ਹੈਗੇ। ਹੁਣ ਕਿੰਨੇ ਘੋੜੇ ਚੇਤਕ ਦੇ ਬਣ ਗਏ? ਮੇਰਾ ਖਿਆਲ ਚੇਤਕ ਦੇ ਬਾਹਲੇ ਨਹੀਂ, ਇਸ ਵੇਲੇ 20 ਘੋੜੇ ਆ ਜੇ ਠੱਠ ਤੋਂ ਬਾਹਰ ਹੈ ਤੇ ਸਪੋਰਟਲੈਸ ਹੈ। ਮੇਲਿਆਂ 'ਚ ਜਿੱਤਦੇ ਜਿਹੜੇ ਘੋੜੇ ਜਿੱਤਦੇ ਆ, ਮੈਨੂੰ ਨਾਂ ਯਾਦ ਨਹੀਂ ਗਾ। ਇੱਕ ਇੱਥੋਂ ਘੋੜਾ ਵੇਚਿਆ ਫੇਰੂ ਸ਼ਹਿਰ ਵਾਲਿਆਂ ਨੇ, ਉਹ ਗਿਆ ਹਰਿਆਣੇ 'ਚ।
ਜੀ।
ਮੈਂ ਸਾਰਾ ਪੁੱਛ ਕੇ ਦੱਸੂਗਾ।
ਜੀ।
ਉਹ ਬੱਚਾ ਚੇਤਕ ਦਾ।
ਜੀ।
ਫਰੀਦਕੋਟ ਦੂਜੇ ਨੰਬਰ ਤੇ ਆਇਆ ਸੀਗਾ। ਤੇ ਇਹਨਾਂ ਨੇ ਵੇਚਿਆ ਆਪਦੇ ਘੋੜੇ ਦਾ ਕਹਿ ਕੇ। ਮੈਂ ਇੱਥੇ ਕਿਹਾ ਝੂਠ ਮਾਰ ਕੇ ਵੇਚਿਆ।
ਜੀ।
ਇੱਕ ਇੱਥੇ ਸ਼ਾਇਦ ਸੰਤਾਂ ਕੋਲੇ ਪਾਣੀ ਰੜੀਆਂ ਪਾਣੀ ਕਿੱਥੇ, ਉਹ ਵੀ ਮੇਰੇ ਘੋੜੇ ਦਾ ਬੱਚਾ ਹੈ।
ਜੀ। ਜੀ।
ਉਹ ਘੋੜਾ ਜੰਮਿਆ ਆਪਣੇ ਪਿੰਡ ਨਾਲ ਮਿਰਜੇ ਕੀ ਪਿੰਡ।
ਜੀ।
ਤੇ ਘੋੜੀ ਗਈ ਸੀ ਮਿਲ ਕੇ ਭਾਣੇ ਦੀ। ਉਹ ਬੰਦਿਆਂ ਨਾਲ ਤਾਰੀ ਹੈ, ਉਹਦੀ ਘੋੜੀ ਮਿਲ ਗਈ ਸੀ, ਘੋੜੀ ਵੇਖ ਕੇ ਮਿਰਜੇ ਕੀ ਆ ਗਈ ਸੀ, ਉਹਦਾ ਬੱਚਾ ਉਹ।
ਜੀ।
ਜਿਹੜਾ ਉਹਦਾ ਹਰਿਆਣੇ 'ਚ ਹੈ ਘੋੜਾ ਬਣਿਆ ਹੋਇਆ, ਉਹ ਵੀ ਚੇਤਕ ਦਾ। ਉਹ ਫੱਤੂਵਾਲ ਦਾ ਮਲਕੀਤ ਸਿੰਘ ਸੀਗਾ। ਉਹਦੀ ਘੋੜੀ ਮਿਲ ਕੇ ਗਈ ਸੀ, ਗੋਲੇ ਵਾਲੇ ਘੋੜੀ ਵੇਖ ਕੇ ਆਈ ਸੀ, ਗੋਲੇ ਵਾਲੇ ਬੱਚਾ ਲੈ ਕੇ ਆਏ ਇਹ।
ਜੀ।
ਮੈਂ ਇੱਥੇ ਝੂਠ ਨਹੀਂ ਮਾਰਾਂ, ਜਿੱਥੇ ਮਰਜ਼ੀ ਆ ਉਹਦਾ ਖੂਨ ਟੈਸਟ ਕਰਾ ਲੈਣਾ ਤੇ ਮੈਂ ਝੂਠ ਮਾਰਾਂ, ਮੈਨੂੰ ਫੜ ਲੈਣਾ ਕੇ।
ਜੀ।
ਤੇ ਮੈਂ ਕਿਸੇ ਦਾ ਬੱਚਾ ਅੱਜ ਤੱਕ ਝੂਠ ਮਾਰ ਕੇ ਨਹੀਂ ਵੇਚਿਆ।
ਆਪਣੇ ਵਾਲੇ ਦਾ ਵੈਸੇ ਚੇਤਕ ਦਾ DNA ਹੋਇਆ ਹੋਇਆ ਹੈ ਜੀ?
ਪਤਾ ਹੁਣ ਕਰਾਉਣਾ ਹੈ, ਇਸੇ ਮਾਰੇ ਕਰਾਉਣਾ ਹੈ।
ਕਰਾਉਣਾ। ਜੀ।
ਮੈਂ ਕਰਾਉਣਾ ਨਹੀਂ ਸੀ, ਇਸੇ ਮਾਰੇ ਕਰਾਉਣਾ, ਤੇ ਲੋਕੀ ਝੂਠ ਮਾਰ ਕੇ ਬੱਚੇ ਵੇਚੀ ਜਾਂਦੇ ਆ।
ਜੀ।
ਇਸੇ ਮਾਰੇ ਕਰਾਉਣਾ ਹੈ।
ਹੁਣ ਥੋੜੀ ਜਿਹੀ ਨਾ ਆਪਾਂ ਮੋੜ ਕੱਟਦੇ ਆ ਥੋੜੀ ਜਿਹੀ ਗੱਲਬਾਤ ਦੇ ਵਿੱਚ, ਜਿਹੜੀਆਂ ਪ੍ਰੋਬਲਮਾਂ ਦੀ ਗੱਲ ਮੈਂ ਭਰਾਵਾਂ ਨੂੰ ਸ਼ੁਰੂ ਚ ਕੀਤੀ ਹੈ। ਪੇਟ ਦਰਦ ਇੱਕ ਵੱਡਾ ਮਸਲਾ ਹੈ ਜਿਹਦਾ ਕਰਕੇ ਬਹੁਤ ਸਾਰੇ ਜਾਨਵਰ ਆ ਜਿਹੜੇ ਉਹ ਦੁਨੀਆ ਤੋਂ ਚਲੇ ਜਾਂਦੇ ਆ, ਬੰਨ ਪੈ ਜਾਂਦੇ ਆ। ਉਹਦੇ ਖਾਤਰ ਜੇ ਆਪਣੇ ਜਾਨਵਰਾਂ ਨੂੰ ਪ੍ਰੋਬਲਮ ਆਈ ਤੇ ਉਹ ਨਛੱਤਰ ਚਾਚਾ ਜੀ ਨੇ ਕਿਵੇਂ ਸਹੀ ਕੀਤੀ, ਉਹਦਾ ਥੋੜਾ ਜਿਹਾ ਦੱਸੀਏ ਜੀ, ਜ਼ਰੂਰ ਕਿਸੇ ਭਰਾ ਦਾ ਫਾਇਦਾ ਹੋ ਜੇ।
ਪਤਾ ਇੱਕ ਤਾਂ ਮੇਨ ਗੱਲ ਜਿਹੜੀ ਹੈਗੀ ਹੈ, ਘੋੜੇ ਨੂੰ ਗੋਲੀ ਦਿਓ ਜ਼ਰੂਰ ਤਿੰਨੀ ਮਿਲੀ, ਉਹ ਨਹੀਂ ਆਉਂਦੀ।
ਜੀ।
ਜੀਆਂ ਦੀ, ਪੇਟ ਦੇ ਕੀੜਿਆਂ ਦੀ ਗੋਲੀ ਡਾਕਟਰ ਤੋਂ ਲਿਖਾ ਕੇ ਕੋਈ ਦਿਓ।
ਜੀ। ਜੀ।
3 ਮਹੀਨੇ ਦਿਓ।
ਠੀਕ ਹੈ।
ਹੋਰ ਜਿਹੜੀ ਵੱਡੀ ਸਮੱਸਿਆ ਹੈਗੀ ਹੈ, ਜਿਵੇਂ ਆਪਾਂ ਪੱਠੇ ਚੇਂਜ ਕਰਦੇ ਆ, ਜਿਵੇਂ ਹਾੜੀ ਸੋਹਣੇ ਦੇ ਪੱਠੇ ਚੇਂਜ ਕਰਦੇ ਆ, ਚਾਹੇ ਦਾਣਾ ਚੇਂਜ ਕਰਦੇ ਆ, ਉਹ ਦਾਣਾ ਥੋੜਾ ਸ਼ੁਰੂ ਕਰਨਾ ਚਾਹੀਦਾ।
ਜੀ।
ਵੀ ਜਿਵੇਂ ਅੱਜ ਆਪਾਂ ਪਸ਼ੂ 2.5-3 ਕਿਲੋ ਰੋਜ਼ ਪਾ ਰਹੇ ਆ, ਜਿਵੇਂ ਹੁਣ ਆਪਾਂ ਵੀ ਇੱਕ ਦਿਹਾੜੀ ਦੇ 5 ਕਿਲੋ ਦਾਣਾ ਹੋ ਗਿਆ ਤੇ 2.5-3 ਕਿਲੋ ਹੋ ਗਿਆ ਡੰਗ ਦਾ।
ਜੀ। ਜੀ।
ਉਹਦੇ ਨਾਲ ਅੱਧਾ ਕਿਲੋ ਸ਼ੁਰੂ ਕਰੋ ਦੂਜਾ ਦਾਣਾ, ਜਿਹੜਾ ਨਵਾਂ ਦਾਣਾ ਸ਼ੁਰੂ ਕਰਨਾ ਹੈ।
ਜੀ।
ਜੇ ਪੱਠੇ ਆਪਾਂ ਟੋਕਰੀ ਪਾਉਣੇ ਤੇ ਨਾਲ ਉਹ ਚੌਥਾ ਹਿੱਸਾ ਸ਼ੁਰੂ ਕਰੋ।
ਜੀ।
ਹੌਲੀ ਹੌਲੀ ਪੱਠੇ ਵਧਾਓ ਉਹਦੇ।
ਜੀ।
ਜਦੋਂ ਇੱਕਦਮ ਖੁਰਾਕ ਬਦਲ ਕੇ ਵਧਾਵਾਂਗੇ ਤੇ ਉਹ ਦਰਦ ਹੋਊਗਾ ਹੀ।
ਜੀ।
ਨੰਬਰ 2 ਤੇ ਜਦੋਂ ਦਰਦ ਦੀ ਪ੍ਰੋਬਲਮ ਪਸ਼ੂ ਨੂੰ ਆਉਂਦੀ ਹੈ, ਦਿਹਾੜੀ ਪਹਿਲਾਂ ਪਸ਼ੂ ਪਾਣੀ ਘਟਾਉਂਦਾ। ਜੇ ਪਾਣੀ ਘਟਾਉਂਦਾ ਉਹਨੂੰ ਸਮਝੋ।
ਜੀ।
ਉਹ ਦਵਾ ਦਿਓ ਪਹਿਲਾਂ ਇਹਨੂੰ। ਪੱਠੇ ਪੁੱਠੇ ਬੰਦ ਕਰ ਦਿਓ ਉਹਦੇ।
ਜੀ।
ਦਵਾ ਕੋਈ ਵਰਤੋ, ਦੇਸੀ ਵਰਤੋ, ਅੰਗਰੇਜ਼ੀ ਵਰਤੋ, ਜਦੋਂ ਘੋੜੇ ਥੋੜੇ ਦਰਦ ਹੋ ਗਿਆ, ਉਹਨੂੰ ਪਹਿਲਾਂ ਪੱਠੇ ਚੁੱਕੋ।
ਜੀ। ਜੀ।
24 ਘੰਟੇ ਘੱਟੋ ਘੱਟ ਪੱਠੇ ਨਾ ਪਾਓ।
ਜੀ।
ਇਹ ਮੇਰਾ ਨਹੀਂ ਪਤਾ, ਡਾਕਟਰ ਦਾ ਹੈਗਾ ਸੁਖਦੇਵ, ਮੇਰੇ ਨਾਲ ਵਿਚਰਿਆ ਵਧੀਆ ਵਿਚਾਰਾ।
ਜੀ।
ਉਹ ਆ ਤਜਰਬਾ ਹੈ ਵੀ 24 ਘੰਟੇ ਘੱਟੋ ਘੱਟ ਹੈ ਕਿ ਪੱਠੇ ਨਾ ਪਾਓ, ਕੱਲਾ ਪਾਣੀ ਪਿਆਓ।
ਜੀ। ਜੀ।
ਪਾਣੀ ਵੱਧ ਪਿਆਉਣ ਦੀ ਕੋਸ਼ਿਸ਼ ਕਰੋ। ਜਿੰਨਾ ਪਾਣੀ ਵੱਧ ਪੀਏ ਚੰਗਾ, ਸ਼ੱਕਰ ਘੋਲ ਕੇ ਪਿਆ ਦਿਓ, ਜਿਵੇਂ ਮਰਜ਼ੀ ਪਿਆ ਦਿਓ, ਪਾਣੀ ਵੱਧ ਪਿਆ ਦਿਓ।
ਜੀ।
ਜਦੋਂ ਘੋੜਾ ਥੋੜਾ ਪਾਣੀ ਸਹੀ ਪੀਣ ਲੱਗ ਪਿਆ ਤਾਂ ਸਹੀ ਹੈ।
ਤੇ ਦੇਸੀ ਰੂਪ ਦੇ ਵਿੱਚ ਚਾਚਾ ਜੀ ਕੀ ਦੇ ਸਕਦੇ ਆ, ਜਾਂ ਤੁਹਾਨੂੰ ਕੋਈ ਪ੍ਰੋਬਲਮ ਆਉਂਦੀ ਹੈ ਤੇ ਤੁਸੀਂ ਕੀ ਦਿੰਦੇ ਹੋ?
ਪੁੱਤ, ਮੈਂ ਤਾਂ ਸਹੀ ਦਾ ਦੇਣਾ ਸ਼ਰਾਬ।
ਅੱਛਾ।
ਤੇ ਮੈਂ ਆਪਣੇ ਘਰੇ ਬਣਾ ਮਸਾਲਾ ਕਾਲਾ।
ਉਹ ਕਿੰਨੀ ਮਾਤਰਾ ਹੋਣੀ ਚਾਹੀਦੀ ਆ ਕਿ ਘੋੜੇ ਦੇ ਅਕੋਰਡਿੰਗ ਜੀ, ਉਮਰ ਦੇ ਹਿਸਾਬ ਨਾਲ?
ਵਜਨ ਦੇ ਹਿਸਾਬ ਨਾਲ ਘੋੜੇ ਦੇ।
ਅੱਛਾ, ਵਜਨ ਦੇ ਹਿਸਾਬ ਨਾਲ।
ਮੈਂ ਅਧੀਆ ਸ਼ਰਾਬ ਦੇ ਦਿੰਦਾ, ਮੈਂ ਅਧੀਆ ਬੋਤਲ ਪਾਣੀ ਪਾਏ ਬਸ।
ਵੱਡੇ ਘੋੜੇ ਨੂੰ?
ਵੱਡੇ ਘੋੜੇ, ਹਾਂ।
ਜੀ।
ਅਧੀਆ ਬੋਤਲ ਪਾਣੀ ਜ਼ਿਆਦਾ ਪਾ ਕੇ ਦੇ ਦਿੰਦਾ ਮੈਂ।
ਜੀ। ਉਹਦੇ ਨਾਲ ਮੰਨ ਲਓ ਵੀ ਸਹੀ ਹੋ ਜਾਂਦਾ।
ਸਹੀ ਹੋ ਜਾਂਦਾ।
ਜੀ।
ਮਸਾਲਾ ਸ਼ਰਾਬ ਵੀ ਦੇ ਦਿੰਦਾ, ਮੇਰੇ ਕੋਲ ਮਸਾਲੇ ਹੀ ਬਣਾਉਣਾ ਮੈਂ।
ਜੀ।
ਉਹ ਹੁਣ ਸਾਰਿਆਂ ਦੇ ਵੱਸ ਦੀ ਗੱਲ ਨਹੀਂ, ਸੈਂਕੇ ਸੁਖੀਏ ਮਾਰਦਾ ਮੈਂ। ਉਹ ਆਪਾਂ ਦੱਸ ਦਈਏ ਕਿਸੇ ਨੂੰ ਕੋਈ ਕੱਚਾ ਪਾ ਕੇ ਮਾਰ ਦੇ, ਉਹਨੂੰ ਫਾਇਦਾ ਕੋਈ ਨਹੀਂਗਾ।
ਹਾਂ।
ਮੇਨ ਗੱਲ ਆ ਗਈ, ਸ਼ਰਾਬ ਪੂਰਾ ਕੰਮ ਕਰਦੀ ਦਰਦ ਨੂੰ।
ਜੀ।
ਪਰ ਸ਼ਰਾਬ ਵੀ ਦੇਣੀ ਆਉਂਦੀ ਤਾਂ ਹੱਥੋਂ ਦੇ ਲੂ ਕੋਈ।
ਜੀ।
ਪਰ ਪਹਿਲਾਂ ਪੱਠਿਆਂ ਬਦਲਾਅ ਕਰੋ, ਪ੍ਰੋਬਲਮ ਆਉਂਦੀ ਨਹੀਂ।
ਆਉਂਦੀ ਨਹੀਂ।
ਪੱਠੇ ਘੱਟ ਪਾਓ, ਓਨੇ ਪਾਓ ਜਿੰਨੇ ਪਸ਼ੂ ਖਾਂਦਾ।
ਜੀ।
ਇਹ ਨਹੀਂ ਗੱਲ ਵੀ ਤੂੜੀ ਖੁਰਲੀ ਭਰੀ ਪਈ ਹੈ ਤੇ ਖਾ ਕੇ ਤਾਂ ਬਿਮਾਰ ਹੋਊਗਾ ਹੀ। ਉਹਦਾ ਪਸ਼ੂ ਆਪਾਂ ਬੰਦੇ ਨਾ ਸਮਝੋ ਵੀ ਇੰਨੇ ਖਾਂਦਾ ਸਹੀ ਆ ਹੁਣ ਇਹ।
ਜੀ।
ਵੀ ਇਹਦਾ ਜੋ ਰਾਜੀ ਹੈ ਹੋ ਰਿਹਾ ਜਵੇਂ, ਜਿਆਦੇ ਪਾਵਾਂਗੇ ਲੱਸਾ ਹੋਊ, ਰਾਜੀ ਨਾ ਹੋਊਗਾ।
ਦਾਣੇ ਦੇ ਵਿੱਚ ਇਸ ਟਾਈਮ ਹੁਣ ਮੰਨ ਲਓ ਆਪਾਂ ਗਰਮੀਆਂ ਤੋਂ ਸਰਦੀਆਂ ਲਿਜਾ ਰਹੇ ਹਾਂ ਜੀ, ਹੁਣ ਇਸ ਟਾਈਮ ਤੇ ਕੀ ਚੱਲ ਰਿਹਾ ਦਾਣਾ?
ਪੁੱਤ, ਮੈਂ ਗਰਮੀ ਪਾਉਣਾ ਜਮੀ,
ਜੀ।
ਚੋਕਰ ਤੇ ਛੋਲੇ।
ਜੀ।
ਤਿੰਨ। ਜੌਂ ਮੈਂ 12 ਮਹੀਨੇ 30 ਦਿਨ ਨਹੀਂ ਪਾਉਂਦਾ ਘੋੜਿਆਂ ਨੂੰ।
ਜੀ, ਅੱਛਾ, ਨਹੀਂ ਪਾਉਂਦੇ?
ਨਾ, ਜੌਂ ਨਹੀਂ।
ਜੀ, ਉਹਦਾ ਕਾਰਨ ਕੀ ਹੈ ਜੀ?
ਜੌਂ ਪੁੱਤ ਲਿੱਸਾ ਕਰਦੇ, ਰਾਜੀ ਕਰਦੇ ਬਹੁਤ।
ਅੱਛਾ।
ਜੌਂ ਖਾਰ। ਜੌਂ ਖਾਰ ਪਾਉਂਦੇ ਅੱਗੇ ਸਿਆਣੇ ਬੰਦੇ, ਜੌਂ ਦੀ ਖਾਰ ਪਾਈ ਰੇੜੀ ਧੋਂਦੇ ਸੀਗੇ। ਜੌਂ ਠੰਡੇ, ਜੌਂ ਹੁੰਦੇ ਠੰਡੇ।
ਜੀ।
ਅੱਗੇ ਲੋਕੀ ਵਰਤਦੇ ਸੀਗੇ ਜਦੋਂ ਗਰਮੀਆਂ ਲੋਕੀ ਚੜ੍ਹਦੇ ਸੀਗੇ, ਹੁਣ ਚੜ੍ਹਦਾ ਤਾਂ ਕੋਈ ਹੈ ਨਹੀਂਗਾ।
ਜੀ।
ਜੌਂ ਉਦੋਂ ਲੋਕੀ ਪਾਉਂਦੇ ਜਦੋਂ ਚੜ੍ਹਦੇ, ਸਵਾਰੀ ਕਰਦੇ ਘੋੜੇ ਦੇ, ਉਹ ਦਮ ਕਰਨ ਤੋਂ।
ਜੀ।
ਹੁਣ ਕਿਹੜਾ ਚੜ੍ਹਦਾ ਕੋਈ?
ਜੀ।
ਸਰੋਂ ਦਾ ਤੇਲ ਅੱਧ ਚੇਤ, ਵਿਸਾਖ, ਜੇਠ, ਹਾੜ।
ਜੀ।
ਇਹ ਕੱਚਾ ਪਾ ਸਕਦੇ ਆ।
4 ਮਹੀਨੇ।
4 ਮਹੀਨੇ ਕੱਚਾ ਪਾ ਸਕਦੇ, ਹਾੜ, ਅੱਧ ਹਾੜ ਤੋਂ, ਅੱਧ ਹਾੜ ਤੱਕ।
ਜੀ।
ਉਦੋਂ ਬਾਅਦ 'ਚ ਮੈਂ ਕੱਚਾ ਤੇਲ ਨਹੀਂ ਪਾਉਂਦਾ।
ਅੱਛਾ।
ਚਾਹੇ ਕਲਕਾ ਕੇ, ਚਾਹੇ ਬੰਦ ਕਰ ਦੇਣਾ।
ਜੀ।
ਤੇਲ ਤੂਲ ਦੀ ਬਾਹਲੀ ਸਮੱਸਿਆ ਨਹੀਂ ਆਉਂਦੀ, ਜ਼ਿਆਦਾ ਪੇਟ ਦੇ ਕੀੜਿਆਂ ਨਾਲ ਹੀ ਸਮੱਸਿਆ ਆਉਂਦੀ ਹੈ।
ਜੀ।
ਪੇਟ ਦੇ ਕੀੜੇ ਦਾ ਇੱਕ ਪੱਠਾ ਬਦਲਣਾ।
ਜੀ।
ਪੱਠਾ ਬਦਲ ਕੋਈ ਪਾਵਾਂਗੇ, ਭਾਵੇਂ ਤੁਸੀਂ ਘਾਹ ਹੀ ਪਾ ਦਿਓ।
ਜੀ।
ਅੱਜ ਤੁਸੀਂ ਨਹੀਂ ਪਾ ਕੇ ਅੱਜ ਅੱਜ ਪਾ ਦਿਓ ਤੇ ਦਰਦ ਘਾਹ ਨਾਲ ਕਰਾਊਗਾ।
ਅੱਛਾ।
ਕਿਉਂਕਿ ਜਦੋਂ ਹੁਣ ਜੋ ਕੋਈ ਚੀਜ਼ ਹੈ ਵੀ ਉਹਨੂੰ ਆਪਾਂ ਲੋੜ ਤੋਂ ਵੱਧ ਖਾ ਗਏ ਤੇ ਪੰਗਾ ਪੈਣਾ ਹੀ ਪੈਣਾ।
ਜੀ।
ਬਸ ਉਹ ਬਹੁਤ ਲੋੜ ਤੋਂ ਵੱਧ ਖਾ ਜਾਂਦਾ।
ਜੀ। ਅੱਛਾ, ਹੁਣ ਗੱਲ ਆ ਜਾਂਦੀ ਹੈ ਵੀ ਫੇਰ ਗੱਲ ਰੌਂ ਭੌਂ ਕੇ ਉੱਥੇ ਹੀ ਆਉਂਦੀ ਹੈ ਵੀ ਬ੍ਰਾਂਡ ਬਣਨ ਦੇ ਵਿੱਚ ਬਹੁਤ ਸਮਾਂ ਲੱਗਦਾ ਹੈ। ਜਿਹੜੇ ਅੱਜ ਤੁਸੀਂ ਮੁਕਾਮ ਤੇ ਖੜੇ ਹੋ, ਲੋਕ ਇਹਨਾਂ ਚੀਜ਼ਾਂ ਨੂੰ ਸਾਰੇ ਭਰਾ ਤਰਸਦੇ ਆ ਕਿ ਯਾਰ ਓਡਾ ਵੱਡਾ ਨਾਂ, ਓਡਾ ਵੱਡਾ ਘੋੜਾ ਸਾਡੇ ਕੋਲੇ ਵੀ ਹੋਵੇ। ਜੇ ਨਛੱਤਰ ਸਿੰਘ ਚਾਚਾ ਜੀ ਦੀ ਗੱਲ ਕਰੀਏ ਤੇ ਇਸ ਟਾਈਮ ਤੇ ਫੀਲਿੰਗ ਕੀ ਹੈ, ਕਿੱਦਾਂ ਦਾ ਮਹਿਸੂਸ ਕਰਦੇ ਹੋ, ਕਿੱਦਾਂ ਦੇ ਭਰਾ ਮਿਲਦੇ ਆ, ਜਾਂ ਜੇ ਮੋਟਾ ਮੋਟਾ ਪੁੱਛ ਲਈਏ ਵੀ ਨਾਂ ਬਣਨ ਤੋਂ ਬਾਅਦ ਆ ਘੋੜਿਆਂ ਦੀ ਬਹੁਤ ਵੱਡੀ ਦੇਣ ਹੈ ਨਛੱਤਰ ਸੋਹ ਨੂੰ, ਪਰ ਤੁਸੀਂ ਅੰਦਰ ਦਾ ਤੁਸੀਂ ਕੀ ਫੀਲ ਕਰਦੇ ਹੋ?
ਨਹੀਂ, ਮੈਂ ਤਾਂ ਕੁਛ ਨਹੀਂ ਫੀਲ ਕਰਦਾ। ਮੈਂ ਤਾਂ ਨਾ ਜੇ ਜਾਂ ਅੱਜ ਤੋਂ 30-40 ਸਾਲ ਪਹਿਲਾਂ ਸੀਗਾ ਵੀ ਜਿਵੇਂ ਉਦੋਂ ਜਮਾਂ ਹਾਲਾਤ ਮੇਰੇ ਮਾੜੇ ਸੀ, ਗਰੀਬੀ ਜ਼ਿੰਦਗੀ ਜਿਉਂਦਾ ਸੀਗਾ, ਉਦੋਂ ਮੈਨੂੰ ਐਂ ਲੱਗਦਾ ਸੀ ਵੀ ਮੈਂ ਗਰੀਬ ਐ, ਮੇਰੇ ਕੋਲੇ ਕੁਛ ਨਹੀਂ ਗਾ।
ਜੀ। ਹੂੰ ਹੂੰ ਹੂੰ
ਅੱਜ ਮੈਨੂੰ ਐਂ ਨਹੀਂ ਮਹਿਸੂਸ ਹੁੰਦਾ ਮੇਰੇ ਕੋਲ ਬਹੁਤ ਵੱਡੇ ਘੋੜੇ ਵੀ ਮੈਂ ਲੋਕਾਂ ਨੂੰ ਤਕੜਾ। ਮੇਰੀ ਉਹ ਸਥਿਤੀ ਹੈ।
ਹੂੰ ਹੂੰ।
ਉਹ ਆਹ ਲੀੜੇ ਲੂੜੇ ਮੈਂ ਘਰ ਦੇ ਧੱਕੇ ਨਾਲ ਪਵਾ ਦੇ, ਧੱਕੇ ਨਾਲ ਪਵਾ ਚਿੱਟੇ ਲੀੜੇ, ਮੈਂ ਚਿੱਟੇ ਲੀੜੇ ਨਹੀਂ ਪਾ ਸਾਦੀ ਜਾਂਦੇ।
ਕਿਉਂਕਿ ਆਪਾਂ ਗੱਲ ਕਰਦੇ ਹੁੰਦੇ ਨਾ ਜੀ, ਇੱਕ ਮਿਹਨਤ ਕਰਕੇ ਬੰਦਾ ਕਈ ਵਾਰੀ ਮੁਕਾਮ ਤੇ ਪਹੁੰਚ ਜਾਂਦਾ ਹੈ।
ਨਹੀਂ, ਮਿਹਨਤ ਤਾਂ ਸਾਰੇ ਕਰਦੇ ਆ, ਮਿਹਨਤ ਸਾਰੇ ਉਹ ਪਰਮਾਤਮਾ ਹੀ ਕਰਦਾ, ਮੁਕਾਮ ਹੀ ਹਾਸਲ ਪਰਮਾਤਮਾ ਹੀ ਕਰਦਾ, ਆਪਾਂ ਕੁਛ ਨਹੀਂ ਕਰ ਸਕਦੇ।
ਜੀ। ਮਿਹਨਤ ਸਾਰੇ ਕਰਦੇ ਆ ਜੀ, ਮੁਕਾਮ ਵੀ ਹਾਸਲ ਹੋ ਜਾਂਦਾ ਹੈ, ਪਰ ਉਹ ਤੇ ਟਿਕਣਾ ਬੜਾ ਮੁਸ਼ਕਲ ਹੁੰਦਾ ਚਾਚਾ ਜੀ। ਹਾਂ ਜੀ ਜੀ।
ਹੁਣ ਘੋੜਾ ਹੈ, ਘੋੜਾ ਦਾ ਭਾਸਰੋ ਘੋੜੇ ਲੋਕ ਹਜ਼ਾਰਾਂ ਭਰਾਈਆਂ
ਹੂੰ
ਤੇ ਆਪਣੇ ਘਰੇ ਜੰਮਿਆ, ਰੱਬ ਨੇ ਬਣਾਇਆ ਕਿ ਇਹਦੇ ਵਿੱਚ ਮੇਰੀ ਕਰਾਮਾਤ ਤਾਂ ਕੋਈ ਨਹੀਂ ਘੋੜਾ ਬਣਾਉਂਦੀ ਕੋਈ।
ਜੀ।
ਜੇ ਮੈਂ ਆਖਾਂ ਘੋੜਾ ਮੈਂ ਬਣਾ, ਮੇਰੀ ਕਰਾਮਾਤ ਤਾਂ ਕੋਈ ਨਹੀਂ ਇਹ 'ਚ, ਇਹਦਾ ਰੱਬ ਨੇ ਬਣਾਇਆ।
ਹੂੰ। ਪਰਮਾਤਮਾ ਦੀ ਖੇਡ ਹੈ ਜੀ।
ਫਿਰ ਉਮਰ ਲਾਉਣੀ ਉਹ ਵੀ ਰੱਬ ਦੇ ਵੱਸ ਹੈ।
ਜੀ।
ਫਿਰ ਗਾਂਹ ਘੋੜਾ ਪੂਰਾ ਕੱਦ ਕਾਠ ਕਰਕੇ ਤਿਆਰ ਹੋਣਾ ਉਹ ਵੀ ਰੱਬ ਦੇ ਵੱਸ ਹੈ।
ਹੂੰ
ਫਿਰ ਉਹਦੇ ਘੋੜੀਆਂ ਰਹਿਣੀਆਂ ਉਹ ਵੀ ਰੱਬ ਦੇ ਵੱਸ ਹੈ।
ਜੀ।
ਫਿਰ ਉਹਦੇ ਬੱਚੇ ਚੰਗੇ ਹੋਣੇ ਉਹ ਵੀ ਰੱਬ ਦੇ ਵੱਸ ਹੈ। ਆਪਣੇ ਵੱਸ ਪਰ ਕੀ ਰਹਿ ਗਿਆ?
ਕੀ ਰਹਿ ਗਿਆ ਜੀ।
ਠੀਕ ਹੈ ਨਾ, ਕਰਨੇ ਗੱਲਾਂ ਉਹ ਤਾਂ ਮੁੜ ਕੇ ਲੱਗਦਾ ਮੇਰਾ ਘੋੜਾ ਤੇ ਮੈਂ ਨਾ ਇਹ ਮੇਰਾ ਘੋੜਾ ਤੇ ਨਾ ਕੁਛ, ਸਭ ਕੁਛ ਦਾਤੇ ਦਾ ਹੀ ਹੈ, ਭਰਾਵਾਂ ਦਾ ਹੀ।
ਜੀ। ਹਾਂ ਜੀ।
ਅੱਜ ਵੀ ਘੋੜੇ ਨੂੰ, ਮੇਰੇ ਘੋੜੇ ਨੂੰ ਮੇਰੇ ਨਾਂ ਨਾਲ ਨਹੀਂ ਜਾਣਦਾ ਕੋਈ, ਘੱਲਾਂ ਵਾਲੇ ਚੇਤਕ ਨਾਲ ਜਾਣਦੇ ਸਾਰੇ, ਕਿਉਂਕਿ ਮੈਂ ਆਪਦਾ ਮੂਹਰੇ ਹਾਈਲਾਈਟ ਕਰਦਾ ਨਹੀਂ ਨਾਮ ਹੈ ਕਿਤੇ ਵੀ।
ਜੀ, ਹੂੰ ਜੀ। ਹੂੰ
ਇਸ ਮਾਮਲੇ ਵਿੱਚ ਚਾਹ ਤਾਂ ਮੈਂ ਆਪਦੇ ਪਿਓ ਨਾਲ ਲੈਣਾ ਅੱਗੇ ਵੀਡੀਓ ਵਿੱਚ ਵੀ ਮੇਰੇ ਪਿਓ ਹੀ ਦੇਣਾ ਇਹ, ਕਿਉਂਕਿ ਜੋ ਕੰਮ ਸ਼ੁਰੂ ਨੇ ਕੀਤਾ ਤਾਂ ਉਸੇ ਹੀ ਦੇਣੀ ਹੈ।
ਹੂੰ ਜੀ। ਜੀ।
ਤੇ ਉਦੋਂ ਮੈਂ ਤਾਂ ਜਿਵੇਂ ਆਪਾਂ ਕਹਿੰਦੇ ਵੀ ਜਿਵੇਂ ਵੀ ਆਪਾਂ ਕੋਈ ਚੀਜ਼ ਚੱਲੀ ਜਾਂਦੀ ਹੈ ਉਹ ਤੇ ਨਾਲ ਚੜ੍ਹ ਕੇ ਚਲਾ ਲਈ, ਉਹ ਕਹਿੰਦਾ ਉਹ ਤਾਂ ਕੋਈ ਕੰਮ ਨਹੀਂ ਨਾ, ਕੰਮ ਤਾਂ ਜਿਹੜਾ ਤੋਰੀਏ ਤੋਰਾ ਤਾਂ ਮੇਰੇ ਪਿਓ ਨਾਲ ਹੀ ਹੈ।
ਹੂੰ ਹੂੰ ਜੀ
ਉਹਨੇ ਤੋਰਿਆ, ਚੱਲ ਆਪਾਂ ਉਹ ਤੁਰੀ ਜਾਂਦੀ ਗੱਡੀ ਰੇੜ ਲਈ, ਰਿੜੀ ਜਾਂਦੀ ਮਾੜਾ ਮਾੜਾ ਨਾਲ ਹੌਲੀ ਤੁਰੀ ਜਾਂਦੀ, ਬਸ ਆਹ ਗੱਲ, ਹੋਰ ਕੋਈ ਗੱਲ ਨਹੀਂ।
ਜੀ। ਜੀ। ਅੱਛਾ, ਇਹ ਵੀਡੀਓ ਦਾ ਆਪਾਂ ਸੱਜਣੋ ਇੱਥੇ ਅੰਤ ਕਰਦੇ ਹਾਂ। ਅਗਲਾ ਭਾਗ ਆਪਾਂ ਇੱਕ ਦੋ ਦਿਨਾਂ ਤੱਕ ਤੁਹਾਡੇ ਰੂਬਰੂ ਕਰਾਂਗੇ। ਚਾਚਾ ਜੀ, ਜਾਂਦੇ ਜਾਂਦੇ ਭਰਾਵਾਂ ਨੂੰ ਮੈਸੇਜ, ਕੋਈ ਦਿਲ ਦੀ ਗੱਲ ਰਹਿ ਗਈ ਹੋਵੇ ਪੁੱਛਣ ਤੋਂ ਤੇ ਇਹ ਵੀਡੀਓ ਦੇ ਵਿੱਚ ਜ਼ਰੂਰ ਸਾਂਝ ਪਾ ਲਈਏ
ਪਰ ਦਿਲ ਦੀ ਗੱਲ ਇਹੀ ਹੈ ਵੀ ਜੋ ਵੀ ਹੜ੍ਹ ਪੀੜਤ ਆ, ਤੁਹਾਨੂੰ ਦੱਸਤੀ ਗੱਲ ਪਹਿਲਾਂ ਮੈਂ ਵੀ ਆਪਾਂ ਵੀਡੀਓ ਇਸੇ ਵਾਸਤੇ ਬਣਾਈ ਹੈ, ਉਹਨਾਂ ਵਾਸਤੇ ਬਾਬਰ ਦੀ ਫੀਸ 35,000 ਰੁਪਇਆ ਕਾਰਡ ਤੋਂ 35 ਲਵਾਂਗੇ।
ਜੀ। ਜੀ।
ਹੜ੍ਹ ਪੀੜਤਾਂ ਵਾਸਤੇ ਜੇ ਨੁਕਸਾਨ ਹੋਇਆ ਫਸਲ ਦਾ, ਝੋਨੇ ਝਾਨੇ ਕਿਸੇ ਦਾ ਵੀ, ਠੀਕ ਹੈ, ਚੇਤੇ ਦੀ 21,000 ਰੁਪਇਆ ਲਵਾਂਗੇ ਆਉਂਦੇ ਚੌਥੇ ਮਹੀਨੇ ਤੱਕ, 26 ਦੇ ਚੌਥੇ ਮਹੀਨੇ ਤੱਕ, ਕਿਉਂਕਿ ਉਦੋਂ ਕਣਕ ਆ ਜਾਂਦੀ ਹੈ।
ਜੀ। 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 ਹੂੰ ਹੂੰ
ਫੀਸ ਘਟਾਈ ਨਹੀਂ, ਇਹਨਾਂ ਦੇ ਵੀਰ ਕਹੇ ਵੀ ਫੀਸ ਘੋੜੇ ਘਟਾਤੀ ਉਹਨੇ, ਘਟਾਈ ਨਹੀਂ, ਨੁਕਸਾਨ ਵਾਲੇ ਲੋਕਾਂ ਵਾਸਤੇ ਫੀਸ ਵਧਾਈ ਹੈ।
ਜੀ। ਨੁਕਸਾਨ ਆ
ਬਾਬਰ ਦੀ ਆਪਣੇ ਕਾਰਡ ਤੋਂ 71 ਕੀਤੀ ਹੈ, ਉਹ ਕਰਨੀ ਹੈ ਦੂਜੇ ਮਹੀਨੇ 26 ਦੇ ਦੂਜੇ ਮਹੀਨੇ ਤੋਂ, ਹੁਣ ਨਹੀਂ, ਆਹ ਸੀਜ਼ਨ ਨਹੀਂ ਕਰਨੀ, 26 ਚ, 26 ਦੇ ਦੂਜੇ ਮਹੀਨੇ 'ਚ।
ਜੀ। ਫਰਵਰੀ ਚ ਜੀ। ਜੀ। ਜੀ।
ਤੇ ਚੇਤਕ ਦੀ ਐਸੇ 31,000 ਰੁਪਈਆ ਤੇ ਉਹਦੀ ਕਿਆਰੀ ਕਰਨੀ ਹੈ ਦੂਜੇ ਮਹੀਨੇ 'ਚ, 26 ਦੂਜੇ ਮਹੀਨੇ 'ਚ।
ਜੀ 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 ਜੀ।
ਘਟਾਈ ਨਹੀਂ, ਫੀਸ ਵਧਾਈ ਹੈ, ਪਰ ਇਹ ਉਹਨਾਂ ਵੀਰਾਂ ਵਾਸਤੇ ਜਿੰਨਾ ਨੁਕਸਾਨ ਹੋਇਆ।
ਜੀ। ਹੂੰ।
ਤੇ ਬਾਕੀ ਮੱਥੇ ਤੇ ਕਿਸੇ ਦੇ ਲਿਖਿਆ ਨਹੀਂਗਾ, ਇਹ ਅਗਲੇ ਦੀ ਇਮਾਨਦਾਰੀ ਹੈ ਵੀ ਮੇਰਾ ਨੁਕਸਾਨ ਹੋਇਆ ਕਿ ਨਹੀਂ ਹੋਇਆ, ਮੈਂ ਝੂਠ ਮਾਰਨਾ ਸੱਚ ਦੱਸਣਾ, ਇਹ ਅਗਲੇ ਦੀ ਇਮਾਨਦਾਰੀ ਹੈ।
ਹੂੰ। ਇਮਾਨਦਾਰੀ ਹੈ। ਜੀ, ਬਿਲਕੁਲ।
ਆਹ ਮੇਰੇ ਕੋਲ ਆਉਂਦੇ ਮੁੰਡੇ ਮੱਝ ਦੇ, ਇਹਨਾਂ ਕੋਲ ਘੋੜੀਆਂ ਹੁਣੀ ਭਰਾਉਂਦੇ, ਅੱਗੇ ਵੀ ਭਰਾਉਂਦੇ ਆ, ਲਈਆਂ ਇਹਨਾਂ ਨੇ ਮੇਰੇ ਤੋਂ ਘੋੜੀਆਂ ਇਹਨਾਂ ਨੇ।
ਜੀ।
ਇਹਨਾਂ ਨੂੰ ਪੁੱਛ ਲੈ, ਗੱਲ ਆਪਾਂ ਉਹ ਕਰਾਂਗੇ ਜਿਹੜੀ ਗੱਲ 'ਚ ਵਜਨ ਹੋਵੇ, ਐਵੇਂ ਨਹੀਂ।
ਜੀ ਜੀ। ਤੇ ਇੱਥੇ ਲੈ ਲਈਏ ਇਜਾਜ਼ਤ ਫਿਰ ਹੁਣ ਭਰਾਵਾਂ ਤੋਂ ਜੀ।
ਹਾਂ ਠੀਕ ਹੈ ਜੀ।
ਸੱਜਣੋ, ਕਿਵੇਂ ਲੱਗੀ video? Share ਤਾਂ ਤੁਸੀਂ ਆਪ ਹੀ ਕਰ ਦੇਣੀ ਹੈ ਜੀ, ਤੇ ਕਮੈਂਟਾਂ ਦੇ ਬਾਬਤ ਵੀ ਸਾਨੂੰ ਜਰੂਰ ਦੱਸਿਓ ਵੀ ਸਰਦਾਰ ਸਾਹਿਬ ਦੀਆਂ ਗੱਲਾਂ ਕਿਵੇਂ ਲੱਗੀਆਂ। ਤੇ ਹੁਣ ਨਵੇਂ ਸਿਰਿਓਂ ਭਾਈ ਲਿਸ਼ਕਦਾ ਪੁਸ਼ਕਦਾ ਇਹਦੀ ਜਿਹੜੀ ਜਵਾਨੀ ਹੈ ਘੋੜੇ ਦੀ, ਉਹ ਕਿਵੇਂ ਲੱਗੀ? ਚੇਤਕ ਘੱਲਾਂ ਵਾਲੇ ਤੁਹਾਨੂੰ ਵਿਖਾ ਕੇ ਹਟਿਆ, ਬ੍ਰਾਂਡ ਘੋੜਾ ਵਿਖਾ ਕੇ ਹਟਿਆ। ਕੋਈ ਵੀ ਘੋੜੀ ਭਰਾਉਣੀ ਹੈ ਤੇ ਅੰਕਲ ਨੇ ਸਾਰੀਆਂ ਚੀਜ਼ਾਂ ਤੁਹਾਨੂੰ ਖੋਲ ਕੇ ਦੱਸਤੀਆਂ। ਘੱਲ ਖੁਰਦ ਪਿੰਡ ਹੈ, ਸਰਦਾਰ ਨਛੱਤਰ ਸਿੰਘ ਨਾਂ ਇਹਦੇ, ਨੰਬਰ ਅੰਕਲ ਜੀ ਦਾ ਵਿੱਚ ਚੱਲਦਾ ਪਿਆ। ਬਹੁਤ ਹੀ ਜਲਦ ਅਗਲਾ ਭਾਗ ਲੈ ਕੇ ਹਾਜ਼ਰ ਹੁੰਦੇ ਆ। ਓਨੇ ਸਮੇਂ ਲਈ ਦਿਓ ਜੀ sukhsandhu ਨੂੰ ਇਜਾਜ਼ਤ। ਜਿਉਂਦੇ ਵਸਦੇ ਹੱਸਦੇ ਰਹੋ। ਸ਼ੱਬਾ ਖੈਰ। ਸਤਿ ਸ਼੍ਰੀ ਅਕਾਲ ਬਾਈ ਜੀ। ਸਤਿ ਸ਼੍ਰੀ ਅਕਾਲ।
ਵਾਹਿਗੁਰੂ ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਓਕੇ ਸੱਜਣੋ, share ਮਾਰ ਦਿਓ।
ਓਕੇ ਜੀ।
ਧੰਨਵਾਦ।
ਭਲਵਾਨ ਨੂੰ।